ਕਿੰਨੇ ਸਮੇਂ 'ਚ ਨਸ਼ਾ ਛੁਡਾ ਦਿੰਦੇ ਹੋ?
ਦੇਖੋ, ਤੋੜ ਤਕਲੀਫ ਹੈ ਜਿਹੜੀ ਉਹ ਪਹਿਲੇ ਦਿਨ ਤੋਂ ਬੰਦ ਕਰਦੇ ਹਾਂ ਜੀ ਅਸੀਂ। ਆਪਣੇ ਕੋਲ ਬਾਈ ਜੀ ਆਯੁਰਵੈਦਿਕ ਪ੍ਰੋਡਕਟ ਹੈ, ਠੀਕ ਹੈ, ਜਿਹੜਾ ਕਿ ਵੀਹ ਤੋਂ ਬਾਈ ਜੜੀ ਬੂਟੀਆਂ ਨਾਲ ਤਿਆਰ ਕੀਤਾ ਗਿਆ ਔਰ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਸਾਡੇ ਪ੍ਰੋਡਕਟ ਦੇ ਵਿੱਚ।
ਹੂੰ ਹੂੰ ਤੁਸੀਂ ਕਿਹਾ ਕਿ ਪਹਿਲੇ ਦਿਨ ਤੋਂ ਜਿਹੜੀ ਤੋੜ ਤਾਂ ਬੰਦ ਹੋ ਜੂ, ਫਿਰ ਕਿਤੇ ਇਹ ਤਾਂ ਨਹੀਂ ਹੋਊਗਾ ਕਿ ਚਲੋ ਉਸ ਤੋੜ ਤੋਂ ਬੰਦ ਹੋ ਗਿਆ ਕਿ ਤੁਹਾਡੇ ਜਿਹੜੇ ਪ੍ਰੋਡਕਟ ਨੇ ਉਹਨਾਂ ਤੇ ਲੱਗ ਜੂਗੀ?
ਤੁਸੀਂ ਸਬਜ਼ੀ ਖਾਂਦੇ ਹੋ, ਠੀਕ ਹੈ, ਉਹਦੇ 'ਚ ਕੀ ਅਦਰਕ ਨਹੀਂ ਪੈਂਦਾ, ਲਸਣ ਨਹੀਂ ਪੈਂਦਾ, ਹਰੀ ਮਿਰਚ ਨਹੀਂ ਪੈਂਦੀ, ਜੀਰਾ ਨਹੀਂ ਪੈਂਦਾ, ਮਸਾਲੇ ਨਹੀਂ ਪੈਂਦੇ, ਉਹ ਕੀ ਚੀਜ਼ਾਂ ਨੇ?
ਬਿਲਕੁਲ। ਹੂੰ ਹੂੰ ਹੂੰ
ਆਯੁਰਵੈਦਿਕ ਹੈ।
ਹੂੰ
ਇਹੀ ਚੀਜ਼ਾਂ ਜਿਹੜੀਆਂ ਆਯੁਰਵੈਦਿਕ ਤਰੀਕੇ ਨਾਲ ਹੀ ਅਸੀਂ ਸਾਰਾ ਮੈਡੀਸਨ ਦੇ ਵਿੱਚ ਹਰਬਸ ਪਾਏ ਹੋਏ ਨੇ, ਜੜੀ ਬੂਟੀਆਂ ਪਾਈਆਂ ਹੋਈਆਂ ਨੇ, ਔਰ ਇਹ ਕੋਈ ਬਾਡੀ ਨੂੰ ਲੱਗਣ ਵਾਲੀਆਂ ਚੀਜ਼ਾਂ ਨਹੀਂ ਹੈ।
ਹੂੰ
ਤੋੜ ਤਕਲੀਫ ਤੋਂ ਹਰ ਇੱਕ ਇਨਸਾਨ ਡਰਦਾ। ਜੇ ਕੋਈ ਨਸ਼ਾ ਕਰ ਰਿਹਾ, ਉਹ ਕਹਿੰਦਾ ਯਾਰ ਵੀ ਮੈਨੂੰ ਤੋੜ ਲੱਗੂਗੀ, ਵੀ ਮੇਰੀਆਂ ਤਾਂ ਨੱਕਾਂ 'ਚੋਂ ਪਾਣੀ ਆਉਂਦਾ, ਅੱਖਾਂ 'ਚੋਂ ਪਾਣੀ ਆਉਂਦਾ, ਅਵਾਸੀਆਂ ਲੱਗਦੀਆਂ ਨੇ, ਠੀਕ ਹੈ, ਜਾਂ ਮਤਲਬ ਕਮਰ ਦਰਦ ਹੁੰਦੀ ਹੈ, ਹਾਂ ਬਿਲਕੁਲ ਸਾਰੀ ਬਾਡੀ ਦੇ ਵਿੱਚ ਪੇਨ ਹੁੰਦੀ ਹੈ।
ਬਿਲਕੁਲ। ਹੂੰ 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 ਹੱਡ ਪੈਰ ਟੁੱਟਦੇ ਨੇ ਜਾਣੀ ਕਿ। ਹੂੰ
ਪਹਿਲੇ ਦਿਨ ਤੋਂ ਉਹਦੀ ਤੋੜ ਖਤਮ ਹੋਣੀ ਚਾਹੀਦੀ ਹੈ। ਅਗਰ ਉਹਦੀ ਤੋੜ ਨਾ ਖਤਮ ਹੋਵੇ ਤਾਂ ਅਸੀਂ ਇਹ ਵੀ ਗੱਲ ਤੱਕ ਕਹਿ ਦਿੰਦੇ ਹਾਂ ਵੀ ਸਾਡੇ ਕੋਲ ਸਾਡਾ ਪ੍ਰੋਡਕਟ ਸਾਨੂੰ ਵਾਪਸ ਕਰ ਜਾਵੇ ਬੰਦਾ, ਤਾਂ ਆਪਣੇ ਪੈਸੇ ਵਾਪਸ ਲੈ ਜਾਵੇ।
ਹੂੰ
ਇਹ ਕੀ ਕਰਦਾ ਮੇਨਲੀ ਆਪਣੇ ਡੋਪਾਮਾਈਨ ਨੂੰ, ਜਿਹੜਾ ਬਾਡੀ ਦੇ ਅੰਦਰ ਆਪਣੇ ਬ੍ਰੇਨ ਦੇ ਅੰਦਰ ਡੋਪਾਮਾਈਨ ਰਿਲੀਜ਼ ਕਰਦਾ, ਬਾਡੀ ਨੂੰ ਡਿਟੌਕਸ ਕਰਦੀ ਆ, ਇਮਿਊਨਿਟੀ ਸਿਸਟਮ ਨੂੰ ਵਧਾਉਂਦੀ ਆ।
ਹੂੰ
ਇਹਦੇ ਨਾਲ ਅਸੀਂ ਨਾ ਲੀਵਰ ਦਾ ਪ੍ਰੋਡਕਟ ਵੀ ਦਿੰਦੇ ਹਾਂ ਤਾਂ ਕਿ ਉਹਨੂੰ ਜਿਹੜੀ ਭੁੱਖ ਵਗੈਰਾ ਸਹੀ ਲੱਗੇ ਉਹਨੂੰ, ਠੀਕ ਹੈ। ਉਸ ਤੋਂ ਬਾਅਦ ਉਹਨੂੰ ਨੀਂਦ ਨਹੀਂ ਆਉਂਦੀ ਜਿਹੜਾ ਬੰਦਾ ਨਸ਼ਾ ਕਰਦਾ, ਅਤੇ ਉਹਦੇ ਵਾਸਤੇ ਅਸੀਂ ਨਾਲ ਬ੍ਰੇਨ ਵਾਸਤੇ ਪ੍ਰੋਡਕਟ ਦਿੰਦੇ ਹਾਂ ਵੀ ਉਹਨੂੰ ਨੀਂਦ ਸਹੀ ਤਰੀਕੇ ਨਾਲ ਰਾਤ ਨੂੰ ਆ ਜਾਵੇ।
ਕਿਹੜਾ ਕਿਹੜਾ ਨਸ਼ਾ ਛਡਾਉਣ ਦਾ ਦਾਅਵਾ ਕਰਦੇ ਹੋ?
ਨਸ਼ਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਹੋਵੇ ਜੀ, ਚਿੱਟਾ ਹੋ ਗਿਆ, ਭੁੱਕੀ, ਫੀਮ, ਠੀਕ ਹੈ, ਗੋਲੀਆਂ, ਜਿਵੇਂ ਅੱਜ ਪ੍ਰੈਗਾ ਕੈਪਸੂਲ ਬਹੁਤ ਚੱਲ ਰਹੇ ਨੇ।
ਹੂੰ
ਥੋੜ੍ਹੇ ਦਿਨ ਪਹਿਲਾਂ ਮੇਰੇ ਕੋਲ ਪਰਸਨ ਦੀ ਕਾਲ ਆਈ, ਉਹ ਕਹਿੰਦਾ ਭਾਜੀ ਵੀ ਮੈਂ ਚਾਰ ਸੌ ਗ੍ਰਾਮ ਅਫੀਮ ਲੈਂਦਾ। ਹੁਣ ਤੁਸੀਂ ਲਾ ਲਓ ਹਿਸਾਬ ਵੀ ਅੱਧਾ ਕਿਲੋ ਦੇ ਆਸ-ਪਾਸ, ਠੀਕ ਹੈ।
ਅੱਧਾ ਕਿਲੋ ਅਫੀਮ ਮਹੀਨੇ ਦੀ।
ਮੈਂ ਆਪ ਹੈਰਾਨ ਹੋਇਆ, ਮੇਰੇ ਕੋਲ ਜ਼ਿੰਦਗੀ 'ਚ ਮਤਲਬ ਤਿੰਨ ਸਾਲਾਂ ਦੇ ਵਿੱਚ ਮੇਰੇ ਕੋਲ ਤੀਜਾ ਕੇਸ ਆਇਆ ਇਹ।
ਇਸ ਤੋਂ ਹੋਰ ਤੁਸੀਂ ਕਿਹਾ ਕਿ ਤੀਜਾ ਕੇਸ ਆਇਆ, ਹੋਰ ਕਿਸ ਕਿਸ ਤਰੀਕੇ ਦੇ ਕੇਸ ਆਉਂਦੇ ਨੇ, ਲੋਕ ਕਿਸ ਤਰੀਕੇ ਨਸ਼ਾ ਕਰਦੇ ਨੇ ਜਾਂ ਫਿਰ ਕਿੰਨੀ ਕਿੰਨੀ ਡੋਜ਼ ਤੱਕ ਪਹੁੰਚ ਜਾਂਦੇ ਨੇ?
ਬਹੁਤ ਸਾਰੇ ਲੋਕ ਜਿਹੜੇ ਆ ਰਾਜਸਥਾਨ ਤੋਂ ਵੀ ਸਾਨੂੰ ਕਾਲ ਕਰਦੇ ਨੇ ਵੀ ਭੁੱਕੀ ਜਿਹੜੀ ਆ ਵੀ ਸ਼ੌਂਕ ਸ਼ੌਂਕ ਦੇ ਵਿੱਚ ਅਸੀਂ ਸਸਤੀ ਸੀਗੀ, ਅੱਜ ਉਹਦੀ ਡੋਜ਼ ਵਧਾ ਲਈ, ਪੰਜ ਪੰਜ ਕਿੱਲੋ ਤੱਕ ਲੋਕ ਪਹੁੰਚੇ ਹੋਏ ਨੇ। ਐਸੇ ਕੇਸ ਵੀ ਭਾਜੀ ਆਏ ਨੇ ਜਿਹੜੇ ਕਹਿੰਦੇ ਦੋ ਦੋ ਤਿੰਨ ਤਿੰਨ ਕਰੋੜ ਦਾ ਅਸੀਂ ਚਿੱਟਾ ਹੀ ਪੀ ਗਏ। ਕਈ ਮੈਂ ਐਸੇ ਕੇਸ ਵੀ ਦੇਖੇ ਨੇ ਜਿਹੜੇ ਕਿ ਕਰੋੜਾਪਤੀ ਨੇ, ਠੀਕ ਹੈ, ਔਰ ਪੈਸਾ ਮੰਗਣ ਲਈ ਮਜਬੂਰ ਹੋ ਜਾਂਦੇ ਨਸ਼ੇ ਕਰਕੇ ਸਿਰਫ।
ਹੂੰ ਹੂੰ ਕਿਸੇ ਦੀ ਬਹੁਤ ਜ਼ਿਆਦਾ ਡੋਜ਼ ਆ ਨਸ਼ੇ ਦੀ, ਉਹ ਕਿੰਨੇ ਕੁ ਸਮੇਂ ਦੇ ਵਿੱਚ ਤੁਹਾਡੀ ਵੀ ਦਵਾਈ ਵੀ ਬੰਦ ਹੋ ਜਾਂਦੀ ਹੈ, ਨਸ਼ਾ ਵੀ ਛੱਡ ਦਿੰਦਾ ਬੰਦਾ?
ਇੱਕ ਮਹੀਨਾ ਸਵਾ ਮਹੀਨਾ ਵੱਧ ਤੋਂ ਵੱਧ ਜੀ ਸਾਡੀ ਦਵਾਈ ਖਾ ਲਵੇ ਬੰਦਾ, ਹਾਂ ਵੱਧ ਤੋਂ ਵੱਧ।
ਵੱਧ ਤੋਂ ਵੱਧ। ਸਤਿ ਸ਼੍ਰੀ ਅਕਾਲ, ਐਨ ਆਰ ਆਈ ਟੀਵੀ ਤੇ ਤੁਹਾਡਾ ਸਵਾਗਤ ਹੈ। ਪਿਛਲੇ ਦਸ ਪੰਦਰਾਂ ਸਾਲਾਂ ਤੋਂ ਪੰਜਾਬ ਦੇ ਵਿੱਚ ਇੱਕ ਮਸਲਾ ਬਹੁਤ ਚੱਲ ਰਿਹਾ ਕਿ ਪੰਜਾਬ ਦੀ ਜਵਾਨੀ ਨਸ਼ੇ ਦੇ ਵਿੱਚ ਆ ਜਾਂ ਫਿਰ ਪੰਜਾਬ ਦੇ ਵਿੱਚ ਨਸ਼ਾ ਬਹੁਤ ਆ। ਪਰ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਇਕੱਲੇ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਭਰ ਦੇ ਵਿੱਚ ਨਸ਼ਾ ਜਾਂ ਫਿਰ ਪੂਰੇ ਦੇਸ਼ ਦੁਨੀਆ ਦੇ ਵਿੱਚ ਨਸ਼ਾ। ਪਰ ਇਹ ਹਰ ਕੋਈ ਵਿਅਕਤੀ ਇਸ ਦੇ ਉੱਪਰ ਗੱਲ ਕਰਦਾ ਕਿ ਨਸ਼ਾ ਬਹੁਤ ਆ, ਪਰ ਇਸ ਨਸ਼ੇ ਤੋਂ ਛੁਟਕਾਰਾ ਕਿਵੇਂ ਪਾਉਣਾ, ਇਸ ਦਾ ਹੱਲ ਕੀ ਹੈ? ਕੀ ਸਿਰਫ ਇਸ ਦੇ ਉੱਪਰ ਇਹੀ ਚਰਚਾ ਹੋਈ ਜਾਵੇਗੀ ਕਿ ਨਸ਼ਾ ਬਹੁਤ ਹੈ, ਜਾਂ ਫਿਰ ਇਹ ਵੀ ਚਰਚਾ ਹੋ ਸਕਦੀ ਹੈ ਕਿ ਨਸ਼ਾ ਛੱਡਿਆ ਕਿਵੇਂ ਜਾ ਸਕਦਾ? ਬਹੁਤ ਸਾਰੇ ਅਜਿਹੇ ਸੈਂਟਰ ਵੀ ਨੇ ਜਿੱਥੇ ਨਸ਼ਾ ਛਡਾਇਆ ਜਾਂਦਾ ਤੇ ਬਹੁਤ ਸਾਰੇ ਲੋਕ ਇਹ ਵੀ ਦਾਅਵੇ ਕਰ ਦਿੰਦੇ ਨੇ ਕਿ ਅੰਦਰ ਨਸ਼ਾ ਨਹੀਂ ਛਡਾਇਆ ਜਾਂਦਾ ਸੀ, ਉਹਨਾਂ ਦੇ ਜਿਹੜੇ ਨਸ਼ੇ ਦੇ ਉੱਪਰ ਕੋਈ ਗੋਲੀ ਕੈਪਸੂਲ ਦੇ ਉੱਪਰ ਲੱਗੇ। ਤੇ ਇਸੇ ਮਸਲੇ ਦੇ ਉੱਪਰ ਜਿਹੜੀ ਗੱਲਬਾਤ ਕਰਾਂਗੇ, ਸਾਡੇ ਨਾਲ ਵੈਦ ਸੁਖਵੇਦ ਆਯੁਰਵੈਦਾ ਤੋਂ ਬਾਈ ਸਾਡੇ ਨਾਲ ਨੇ, ਉਹਨਾਂ ਨੂੰ ਹਰ ਤਿੱਖਾ ਸਵਾਲ ਕਰਾਂਗੇ ਕਿ ਨਸ਼ਾ ਵਾਕਈ ਦੇ ਵਿੱਚ ਛੱਡਿਆ ਜਾਂਦਾ ਜਾਂ ਫਿਰ ਕੀ ਇਸ ਤਰੀਕੇ ਤਾਂ ਨਹੀਂ ਹੋ ਜਾਊਗਾ ਕਿ ਕੋਈ ਵਿਅਕਤੀ ਨਸ਼ਾ ਛੱਡ ਦੂ ਤੇ ਉਸ ਤੋਂ ਬਾਅਦ ਤੁਹਾਡੇ ਪ੍ਰੋਡਕਟ ਦੇ ਉੱਤੇ ਲੱਗ ਜੂ। ਸਾਰੀ ਗੱਲਬਾਤ ਕਰਾਂਗੇ, ਪਹਿਲਾਂ ਸਵਾਗਤ ਕਰ ਲੈਂਦੇ ਬਾਈ। ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਸਾਰੇ N R I T V ਦੇਖਦਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਾਈ, ਮੈਂ ਜਿਵੇਂ ਸ਼ੁਰੂਆਤ ਦੇ ਵਿੱਚ ਗੱਲ ਕਰੀ ਆ, ਬਹੁਤ ਸਾਲਾਂ ਤੋਂ ਇਹ ਹੋ ਗਿਆ ਕਿ ਨਸ਼ਾ ਬਹੁਤ ਆ, ਕੋਈ ਕਹਿੰਦਾ ਕਿ ਪੰਜਾਬ 'ਚ ਨਸ਼ਾ ਬਹੁਤ ਆ ਤੇ ਲੋਕ ਕਹਿੰਦੇ ਨੇ ਕਿ ਦੂਰੀ ਦੁਨੀਆ ਦੇ ਵਿੱਚ ਦਾ ਪੂਰਾ ਨਸ਼ਾ ਬਹੁਤ ਆ, ਭਾਰਤ ਦੇ ਵਿੱਚ ਜਿਹੜਾ ਨਸ਼ਾ ਬਹੁਤ ਆ। ਤੁਹਾਨੂੰ ਕੀ ਲੱਗਦਾ ਕਿ ਨਸ਼ਾ ਦੁਨੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਇਸ ਵਕਤ ਕਿੰਨਾ ਕੁ?
ਦੇਖੋ, ਨਸ਼ੇ ਦੀ ਗੱਲ ਕਰੀਏ ਤਾਂ ਨਸ਼ਾ ਅੱਜ ਹਰ ਥਾਂ 'ਤੇ ਹੈ, ਪੂਰੇ ਪੰਜਾਬ ਜਾਂ ਪੂਰੇ ਇੰਡੀਆ ਜਾਂ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਸ਼ਾ ਆ।
ਹੂੰ
ਠੀਕ ਹੈ, ਬਹੁਤ ਸਾਰੀਆਂ ਕਾਲਾਂ ਆਉਂਦੀਆਂ ਵੀ ਨੇ, ਬਹੁਤ ਸਾਰੇ ਦੋਸਤ ਭਰਾ ਕਾਲ ਕਰਦੇ ਨੇ ਵੀ ਯਾਰ ਭਾਜੀ ਆਹ ਨਸ਼ੇ 'ਚ ਫਸ ਗਏ, ਆਹ ਨਸ਼ੇ 'ਚ ਫਸ ਗਏ, ਵੀ ਛੱਡਣਾ ਚਾਹੁੰਦੇ ਹਾਂ, ਵੀ ਛੱਡਣ ਲਈ ਲਈ ਸਾਨੂੰ ਕੋਈ ਸਲਾਹ ਦਿੱਤੀ ਜਾਵੇ, ਤਾਂ ਗੱਲਬਾਤ ਕਰਦੇ ਨੇ ਬੜੇ ਦੋਸਤ ਨੇ।
ਹੂੰ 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 ਛੁਡਾ ਦਿੰਦੇ ਹੋ?
ਹਾਂਜੀ, ਬਿਲਕੁਲ ਛੁਡਾ ਦਿੰਦੇ ਹਾਂ ਜੀ।
ਨਸ਼ਾ ਛਡਾਉਣ ਵਾਲੇ ਸੋਸ਼ਲ ਮੀਡੀਆ ਦੇ ਉੱਪਰ ਜਾਂ ਫਿਰ ਬਹੁਤ ਸਾਰੇ ਪਲੇਟਫਾਰਮਾਂ ਤੇ ਦਾਅਵੇ ਕਰ ਦਿੰਦੇ ਨੇ, ਪਰ ਲੋਕ ਫਿਰ ਕਿਸ ਤਰੀਕੇ ਕਹਿੰਦੇ ਨੇ ਕਿ ਛੱਡਿਆ ਨਹੀਂ, ਅਸੀਂ ਉਹਨਾਂ ਦੇ ਪ੍ਰੋਡਕਟ ਦੇ ਉੱਪਰ ਲੱਗ ਗਏ।
ਬਿਲਕੁਲ, ਦੇਖੋ ਮਾਰਕੀਟ ਦੇ ਵਿੱਚ ਹਰ ਇੱਕ ਤਰ੍ਹਾਂ ਦਾ ਅੱਜ ਪ੍ਰੋਡਕਟ ਲਾ ਲਓ ਜਾਂ ਬਹੁ ਬਹੁਤ ਸਾਰੀਆਂ ਸੈਂਟਰ ਨੇ, ਬਹੁਤ ਸਾਰੀਆਂ ਸਰਕਾਰਾਂ ਦੇ ਵਿੱਚ ਵੀ ਦੇਖੋ ਉਤਸ਼ਾਹ ਆ ਵੀ ਨਸ਼ਾ ਜਿਹੜਾ ਆ ਪੰਜਾਬ ਦੇ ਵਿੱਚ ਜਾਂ ਪੂਰੇ ਇੰਡੀਆ ਭਾਰਤ ਦੇ ਵਿੱਚ ਬੰਦ ਕਰਾਇਆ ਜਾਵੇ।
ਹੂੰ ਹੂੰ
ਹੋਰ ਸਰਕਾਰਾਂ ਤੁਹਾਡੇ ਸਾਹਮਣੇ ਹੀ ਹੈ ਵੀ ਜ਼ੋਰ ਲਾ ਵੀ ਰਹੀਆਂ ਨੇ। ਠੀਕ ਹੈ, ਬਹੁਤ ਸਾਰੇ ਅੱਜ ਕੇਸ ਆਏ ਨੇ ਸਾਹਮਣੇ ਜਿਨ੍ਹਾਂ ਨੂੰ ਗ੍ਰਿਫਤਾਰੀਆਂ ਹੋਈਆਂ ਨੇ, ਜਿਹੜੇ ਵੇਚਦੇ ਸੀਗੇ ਜਾਂ ਹੋਰ ਬਹੁਤ ਸਾਰੇ ਐਸੇ ਮਾਰਕੀਟ ਦੇ ਵਿੱਚ ਆਪਾਂ ਦੇਖੇ ਆ ਵੀ ਸੀਨ ਜਿਹੜੇ ਕ੍ਰੀਏਟ ਹੋਏ ਨੇ।
ਹੂੰ ਬਿਲਕੁਲ। ਹੂੰ
ਠੀਕ ਹੈ, ਬਾਕੀ ਦੇਖੋ ਹਰ ਇੱਕ ਬੰਦੇ ਦਾ ਆਪਣਾ ਆਪਣਾ ਸਿਸਟਮ ਬਣਾਇਆ ਹੋਇਆ ਵੀ ਕਿਸ ਕੋਈ ਕਿਸੇ ਤਰੀਕੇ ਨਾਲ ਨਸ਼ਾ ਛੁਡਾ ਰਿਹਾ, ਕੋਈ ਕਿਸ ਤਰੀਕੇ ਨਾਲ ਨਸ਼ਾ ਛੁਡਾ ਰਿਹਾ।
ਹੂੰ ਹੂੰ
ਅਸੀਂ ਵੀ ਇੱਕ ਆਯੁਰਵੈਦਿਕ ਕੰਸੈਪਟ ਲੈ ਕੇ ਆਏ ਹਾਂ ਔਰ ਤਿੰਨ ਕੁ ਸਾਲਾਂ ਤੋਂ ਮਹਾਰਾਜ ਦੀ ਕਿਰਪਾ ਨਾਲ, ਪਰਮਾਤਮਾ ਦੀ ਕਿਰਪਾ ਨਾਲ ਕੰਮ ਕਰ ਰਹੇ ਹਾਂ ਮਾਰਕੀਟ ਦੇ ਵਿੱਚ, ਔਰ ਰਿਜ਼ਲਟ ਬੜੇ ਫਾਸਟ ਜਿਹਦੇ ਪੋਜ਼ੀਟਿਵ ਰਿਜ਼ਲਟ ਆਏ ਹੋਏ ਨੇ।
ਹੂੰ ਹੂੰ ਬਹੁਤ ਸਾਰੇ ਲੋਕ ਇਹ ਕਹਿ ਦਿੰਦੇ ਨੇ ਕਿ ਅਸੀਂ ਨਸ਼ਾ ਛੱਡਣਾ ਚਾਹੁੰਦੇ ਹਾਂ, ਸਾਨੂੰ ਕੋਈ ਰਾਹ ਨਹੀਂ ਲੱਭਦਾ, ਅਸੀਂ ਕਿੱਥੇ ਜਾਈਏ? ਤੁਹਾਡੇ ਕੋਲ ਅਜਿਹਾ ਕਿਹੜਾ ਜਾਦੂ ਆ ਜਾਂ ਕਿਸ ਤਰੀਕੇ ਨਸ਼ਾ ਛਡਾਉਂਦੇ ਹੋ?
ਬਿਲਕੁਲ ਜੀ, ਮੈਂ ਤੁਹਾਡੇ ਨਾਲ ਗੱਲ ਕਰ ਹੀ ਲੈਂਦਾ ਅਤੇ ਕਈ ਐਸੇ ਦੋਸਤ ਨੇ ਵੀ ਨਸ਼ਾ ਕਰ ਤਾਂ ਲੈਂਦੇ ਨੇ ਸ਼ੌਂਕ ਸ਼ੌਂਕ ਦੇ ਨਾਲ, ਪਹਿਲਾਂ ਸਟਾਰਟਿੰਗ 'ਤੇ ਲਾ ਲੈਂਦੇ ਨੇ, ਠੀਕ ਹੈ, ਔਰ ਬਾਅਦ 'ਚ ਉਹਨਾਂ ਦੀ ਜਿਹੜੀ ਆ ਮਜਬੂਰੀ ਬਣ ਜਾਂਦੀ ਹੈ ਵੀ ਨਸ਼ਾ ਕਰਨਾ।
ਹੂੰ ਬਿਲਕੁਲ।
ਕਿਉਂਕਿ ਜਿਵੇਂ ਇੱਕ ਸ਼ੂਗਰ ਦੀ ਗੱਲ ਕਰ ਲੈਂਦੇ ਹਾਂ ਆਪਾਂ, ਇੱਕ ਸ਼ੂਗਰ ਦਾ ਪ੍ਰੋਡਕਟ ਹੈ, ਮੰਨ ਲਓ ਉਹ ਬੰਦਾ ਜਿਹੜਾ ਗੋਲੀ ਖਾਣ ਲੱਗ ਗਿਆ ਸ਼ੂਗਰ ਦੀ, ਉਹ ਸ਼ੂਗਰ ਦੀ ਗੋਲੀ ਤੋਂ ਬਿਨਾਂ ਨਹੀਂ ਰਹਿ ਸਕਦਾ, ਉਹ ਇੱਕ ਪੇਸ਼ੈਂਟ ਹੋ ਗਿਆ।
ਹੂੰ ਹੂੰ ਹੂੰ
ਔਰ ਨਸ਼ੇ ਵਾਲਾ ਪਰਸਨ ਵੀ ਇੱਕ ਜਦੋਂ ਨਸ਼ਾ ਕਰਨ ਲੱਗ ਗਿਆ ਤਾਂ ਉਹ ਵੀ ਇੱਕ ਪੇਸ਼ੈਂਟ ਬਣ ਗਿਆ ਵੀ ਉਹਨੂੰ ਨਸ਼ੇ ਤੋਂ ਬਿਨਾਂ ਉਹ ਨਹੀਂ ਰਹਿ ਸਕਦਾ।
ਹੂੰ ਹੂੰ
ਠੀਕ ਹੈ, ਔਰ ਤੋੜ ਤਕਲੀਫ ਤੋਂ ਹਰ ਇੱਕ ਇਨਸਾਨ ਡਰਦਾ। ਜੇ ਕੋਈ ਨਸ਼ਾ ਕਰ ਰਿਹਾ, ਉਹ ਕਹਿੰਦਾ ਯਾਰ ਵੀ ਮੈਨੂੰ ਤੋੜ ਲੱਗੂਗੀ, ਵੀ ਮੇਰੀਆਂ ਤਾਂ ਨੱਕਾਂ 'ਚੋਂ ਪਾਣੀ ਆਉਂਦਾ, ਅੱਖਾਂ 'ਚੋਂ ਪਾਣੀ ਆਉਂਦਾ, ਅਵਾਸੀਆਂ ਲੱਗਦੀਆਂ ਨੇ, ਠੀਕ ਹੈ, ਜਾਂ ਮਤਲਬ ਕਮਰ ਦਰਦ ਹੁੰਦੀ ਹੈ, ਹਾਂ ਬਿਲਕੁਲ ਸਾਰੀ ਬਾਡੀ ਦੇ ਵਿੱਚ ਪੇਨ ਹੁੰਦੀ ਹੈ।
ਬਿਲਕੁਲ। ਹੂੰ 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 ਹੱਡ ਪੈਰ ਟੁੱਟਦੇ ਨੇ ਜਾਣੀ ਕਿ।
ਹੂੰ।
ਤੇ ਉਹ ਇਸੇ ਡਰ ਦੇ ਨਾਲ ਨਸ਼ਾ ਨਹੀਂ ਛੱਡ ਪਾਉਂਦਾ। ਔਰ ਆਪਣੇ ਕੋਲ ਬਾਈ ਜੀ ਆਯੁਰਵੈਦਿਕ ਪ੍ਰੋਡਕਟ ਹੈ, ਠੀਕ ਹੈ, ਜਿਹੜਾ ਕਿ ਵੀਹ ਤੋਂ ਬਾਈ ਜੜੀ ਬੂਟੀਆਂ ਨਾਲ ਤਿਆਰ ਕੀਤਾ ਗਿਆ ਔਰ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਸਾਡੇ ਪ੍ਰੋਡਕਟ ਦੇ ਵਿੱਚ।
ਹੂੰ। ਹੂੰ।
ਇਹ ਕੀ ਕਰਦਾ ਮੇਨਲੀ ਆਪਣੇ ਡੋਪਾਮਾਈਨ ਨੂੰ, ਜਿਹੜਾ ਬਾਡੀ ਦੇ ਅੰਦਰ ਆਪਣੇ ਬ੍ਰੇਨ ਦੇ ਅੰਦਰ ਡੋਪਾਮਾਈਨ ਰਿਲੀਜ਼ ਕਰਦਾ, ਠੀਕ ਹੈ।
ਹੂੰ।
ਕੋਈ ਵੀ ਨਸ਼ਾ ਹੈ ਉਹ ਡੋਪਾਮਾਈਨ ਨੂੰ ਰਿਲੀਜ਼ ਕਰਦਾ ਤਾਂ ਉਹ ਐਕਟਿਵ ਹੁੰਦਾ ਬੰਦਾ, ਹੈਪੀ ਹੁੰਦਾ, ਠੀਕ ਹੈ।
ਹੂੰ।
ਸਾਡੀ ਜਿਹੜੀ ਮੈਡੀਸਨ ਹੈ ਇਹ ਆਯੁਰਵੈਦਿਕ ਹੈ ਔਰ ਸਾਈਡ ਇਫੈਕਟ ਕੋਈ ਨਹੀਂ ਹੈ ਇਹਦਾ।
ਹੂੰ।
ਡੋਪਾਮਾਈਨ ਰਿਲੀਜ਼ ਕਰਦੀ ਹੈ, ਬਾਡੀ ਨੂੰ ਡਿਟੌਕਸ ਕਰਦੀ ਹੈ, ਇਮਿਊਨਿਟੀ ਸਿਸਟਮ ਨੂੰ ਵਧਾਉਂਦੀ ਹੈ, ਠੀਕ ਹੈ।
ਹੂੰ।
ਮੇਨਲੀ ਬੰਦਾ ਇੱਥੋਂ ਹੀ ਜਦੋਂ ਪਹਿਲੇ ਦਿਨ ਤੋਂ ਸਾਡੀ ਖੁਰਾਕ ਲੈਂਦਾ ਆ, ਪਹਿਲੇ ਦਿਨ ਤੋਂ ਨਸ਼ਾ ਛੱਡ ਕੇ ਜਦੋਂ ਸਾਡੀ ਦਵਾਈ ਸ਼ੁਰੂ ਕਰਦਾ ਆ, ਤਾਂ ਉਹਦੀ ਤੋੜ ਤਕਲੀਫ ਪਹਿਲੇ ਦਿਨ ਤੋਂ ਹੀ ਬੰਦ ਹੁੰਦੀ ਹੈ।
ਤੋ ਮੰਨ ਲਓ ਬਹੁਤ ਸਾਰੇ ਜਿਹੜੇ ਪੇਸ਼ੈਂਟ ਨੇ ਉਹ ਆਉਂਦੇ ਨੇ, ਉਹ ਕਹਿੰਦੇ ਕਿ ਨਸ਼ਾ ਛੱਡਣਾ ਵੀ ਚਾਹੁੰਦੇ ਆ ਪਰ ਛੱਡ ਨਹੀਂ ਹੁੰਦਾ। ਕੀ ਤੁਸੀਂ ਕਾਉਂਸਲਿੰਗ ਵੀ ਕਰਦੇ ਹੋ ਕਿ ਪਹਿਲਾਂ ਤਾਂ ਇਹ ਵੀ ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਦਿਮਾਗ ਦੀ ਖੇਡ ਆ ਕਿ ਪਹਿਲਾਂ ਦਿਮਾਗ ਤੋਂ ਸ਼ੁਰੂ ਹੋਣਾ, ਜੇ ਤੁਸੀਂ ਆਪਣਾ ਮਨ ਪੱਕਾ ਕਰ ਲਿਆ, ਕੀ ਕਾਉਂਸਲਿੰਗ ਕਰਦੇ ਹੋ ਬੰਦੇ ਨੂੰ ਅਜਿਹਾ ਤਿਆਰ ਕਰ ਦਿੰਦੇ ਹੋ ਕਿ ਜਿਹੜਾ ਉਹ ਨਸ਼ਾ ਛੱਡਣ ਦੇ ਲਈ ਅੰਦਰੋਂ ਤੌਰ ਤੇ ਠੋਸ ਤੌਰ ਤੇ ਕੈੜਾ ਹੋ ਜਾਂਦਾ?
ਬਿਲਕੁਲ ਸਰ, ਦੇਖੋ ਕਾਉਂਸਲਿੰਗ ਵੀ ਜ਼ਰੂਰੀ ਹੈ, ਠੀਕ ਹੈ।
ਹੂੰ।
ਕਾਉਂਸਲਿੰਗ ਤੋਂ ਬਿਨਾਂ ਵੀ ਨਸ਼ਾ ਨਹੀਂ ਛੱਡਿਆ ਜਾ ਸਕਦਾ, ਔਰ ਜੇ ਆਪਾਂ ਇਕੱਲੀ ਕਾਉਂਸਲਿੰਗ ਦੇ ਨਾਲ ਕਹੀਏ ਫਿਰ ਵੀ ਨਸ਼ਾ ਨਹੀਂ ਛੱਡਿਆ ਜਾ ਸਕਦਾ।
ਹੂੰ। ਬਿਲਕੁਲ, ਕਿਉਂਕਿ ਜਿਸ ਤਰੀਕੇ ਕਹਿੰਦੇ ਨੇ ਫਿਰ ਤੋੜ ਲੱਗਦੀ ਹੈ ਉਧਰਲੇ ਪਾਸੇ।
ਹੁਣ ਇੱਕ ਬੰਦੇ ਨੂੰ ਭੁੱਖ ਹੁਣ ਇੱਕ ਬੰਦੇ ਨੂੰ ਭੁੱਖ ਲੱਗੀ ਹੈ, ਜੋ ਹੁਣ ਆਪਾਂ ਉਹਨੂੰ ਕਹਿ ਦਈਏ ਵੀ ਕਾਉਂਸਲਿੰਗ ਕਰਕੇ ਯਾਰ ਵੀ ਤੂੰ ਰੋਟੀ ਨਹੀਂ ਖਾਣੀ ਹੈਗੀ, ਵੀ ਕਾਉਂਸਲਿੰਗ ਕਰ ਦਈਏ ਤਾਂ ਕੀ ਉਹਦਾ ਢਿੱਡ ਭਰ ਜਾਊਗਾ?
ਹੂੰ। ਹੂੰ।
ਨਹੀਂ ਭਰਦਾ, ਪਰ ਉਹਨੂੰ ਮੈਡੀਸਨ ਤਾਂ ਲੈਣੀ ਪਊਗੀ, ਠੀਕ ਹੈ।
ਬਿਲਕੁਲ।
ਇਸੇ ਤਰੀਕੇ ਨਾਲ ਕਾਉਂਸਲਿੰਗ ਕਰਦੇ ਹਾਂ, ਕਾਉਂਸਲਿੰਗ ਕਰਨ ਤੋਂ ਬਾਅਦ ਉਹਨੂੰ ਸਾਰੀ ਚੀਜ਼ ਗੱਲਬਾਤ ਦੱਸ ਕੇ ਫਿਰ ਉਹਨੂੰ ਦੱਸਦੇ ਹਾਂ ਵੀ ਯਾਰ ਵੀ ਇਹ ਪ੍ਰੋਡਕਟ ਦੇ ਨਾਲ ਤੋੜ ਤੇਰੀ ਕਿਵੇਂ ਖਤਮ ਹੋਣੀ ਹੈ, ਠੀਕ ਹੈ, ਕਿਵੇਂ ਤੂੰ ਨਸ਼ਾ ਛੱਡ ਸਕਦਾ।
ਹੂੰ। ਹੂੰ।
ਔਰ ਬੜੇ ਐਸੇ ਪਰਸਨ ਨੇ, ਦੋਸਤ ਨੇ ਜਿਹੜੇ ਕਿ ਨਸ਼ਾ ਛੱਡਣਾ ਚਾਹੁੰਦੇ, ਸਾਡੇ ਕੋਲ ਆਉਂਦੇ ਨੇ, ਬਾਈ ਨਸ਼ਾ ਛੱਡਣਾ ਚਾਹੁੰਦੇ ਹਾਂ ਵੀ ਕਿਸ ਤਰੀਕੇ ਨਾਲ ਛੱਡੀਏ, ਤਾਂ ਅਸੀਂ ਗੱਲਬਾਤ ਕਰਕੇ ਸੈਟਿਸਫਾਈਡ ਹੁੰਦੇ ਨੇ ਤਾਂ ਮੈਡੀਸਨ ਲੈ ਕੇ ਜਾਂਦੇ ਨੇ ਆਯੁਰਵੈਦਿਕ।
ਕਿੰਨੇ ਸਮੇਂ 'ਚ ਨਸ਼ਾ ਛੁਡਾ ਦਿੰਦੇ ਹੋ?
ਦੇਖੋ ਤੋੜ ਤਕਲੀਫ ਹੈ ਜਿਹੜੀ ਉਹ ਪਹਿਲੇ ਦਿਨ ਤੋਂ ਬੰਦ ਕਰਦੇ ਹਾਂ ਜੀ ਅਸੀਂ, ਠੀਕ ਹੈ।
ਹੂੰ।
ਬਹੁਤ ਸਾਰੇ ਮਤਲਬ ਦਾਅਵੇ ਮਾਰਕੀਟ 'ਚ ਕੀਤੇ ਵੀ ਜਾਂਦੇ ਨੇ, ਠੀਕ ਹੈ।
ਬਿਲਕੁਲ।
ਔਰ ਅਸੀਂ ਵੀ ਲਗਭਗ ਇਹੀ ਹੈ ਸਾਡਾ ਵੀ ਸਿਸਟਮ ਵੀ ਅਸੀਂ ਪਹਿਲੇ ਦਿਨ ਤੋਂ ਬੰਦੇ ਦੀ ਤੋੜ ਤਕਲੀਫ ਦੇ ਉੱਪਰ ਕੰਮ ਕਰਦੇ ਹਾਂ।
ਪਹਿਲੇ ਮੰਨ ਲਓ ਤੁਸੀਂ ਤੁਹਾਡੀ ਜਿਹੜੀ ਦਵਾਈ ਹੈ, ਚਲੋ ਜੋ ਵੀ ਪ੍ਰੋਡਕਟ ਆ ਉਹ ਸ਼ੁਰੂ ਕਰ ਲਿਆ, ਨਸ਼ਾ ਉਸੇ ਦਿਨ ਬੰਦ ਆ, ਜਾਂ ਫਿਰ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਅਸੀਂ ਥੋੜੀ ਥੋੜੀ ਕਰਕੇ ਡੋਜ਼ ਘਟਾਉਂਦੇ ਆ ਕਿ ਉਸਦੇ ਜਿਹੜੇ ਸਰੀਰ ਨੂੰ ਇਫੈਕਟ ਨਾ ਪਵੇ, ਜਾਂ ਫਿਰ ਜੇ ਤੁਹਾਡੇ ਕੋਲ ਆ ਗਿਆ ਨਸ਼ਾ ਬੰਦ ਆ?
ਗੱਲ ਪਤਾ ਕੀ ਹੈ ਬੌਸ, ਦੇਖੋ ਜੇ ਉਹਨੇ ਨਾਲ ਨਸ਼ਾ ਹੀ ਕਰਨਾ ਫਿਰ ਸਾਡੀ ਦਵਾਈ ਦਾ ਕੀ ਫਾਇਦਾ ਉਹਨੂੰ?
ਹੂੰ। ਹੂੰ।
ਅਸੀਂ ਉਹਨੂੰ ਕਹਿੰਦੇ ਵੀ ਨਸ਼ਾ ਜਿੰਨਾ ਵੀ ਹੈ ਤੇਰਾ ਪਹਿਲੇ ਦਿਨ ਤੋਂ ਬੰਦ ਕਰਨਾ ਅਸੀਂ, ਤੈਨੂੰ ਇਹ ਮੈਡੀਸਨ ਦੇਵਾਂਗੇ ਜਿਹਦੇ ਨਾਲ ਤੈਨੂੰ ਤੋੜ ਨਾ ਲੱਗੇ।
ਹੂੰ।
ਹੁਣ ਜਦੋਂ ਤੋੜ ਨਹੀਂ ਲੱਗੂਗੀ ਉਹਨੂੰ ਤਾਂ ਉਹ ਆਟੋਮੈਟਿਕਲੀ ਉਹ ਵੀ ਉਹ ਨਸ਼ੇ ਤੋਂ ਪਰੇ ਹੁੰਦਾ ਜਾਊਗਾ, ਠੀਕ ਹੈ।
ਹੂੰ। ਹੂੰ।
ਕੋਈ ਵੀ ਇਨਸਾਨ ਹੈ, ਜਦੋਂ ਉਹਨੂੰ ਨਸ਼ੇ ਦੀ ਤੋੜ ਲੱਗਦੀ ਹੈ ਤਾਂ ਉਹ ਨਸ਼ਾ ਕਰਨ ਜਾਂਦਾ ਹੈ, ਜਦੋਂ ਉਹਨੂੰ ਤੋੜ ਨਹੀਂ ਲੱਗੂਗੀ ਤਾਂ ਉਹ ਨਸ਼ਾ ਨਹੀਂ ਕਰੂਗਾ ਜੀ।
ਹੂੰ। ਮੰਨ ਲਓ ਤੁਸੀਂ ਕਿਹਾ ਕਿ ਪਹਿਲੇ ਦਿਨ ਤੋਂ ਜਿਹੜੀ ਤੋੜ ਤਾਂ ਬੰਦ ਹੋ ਜੂ, ਫਿਰ ਕਿਤੇ ਇਹ ਤਾਂ ਨਹੀਂ ਹੋਊਗਾ ਕਿ ਚਲੋ ਉਸ ਤੋੜ ਤੋਂ ਬੰਦ ਹੋ ਗਿਆ ਕਿ ਤੁਹਾਡੇ ਜਿਹੜੇ ਪ੍ਰੋਡਕਟ ਨੇ ਉਹਨਾਂ ਤੇ ਲੱਗ ਜੂ ਵਿਅਕਤੀ ਪੱਕਾ ਹੀ? ਜਿਵੇਂ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਇਹ ਵੀ ਚੱਲਿਆ ਕਿ ਜੀਭ ਵਾਲੀ ਗੋਲੀ ਤੇ ਪੱਕੇ ਲੱਗੇ ਪਏ ਨੇ ਫਿਰ ਨਸ਼ਾ ਛੱਡ ਕੇ।
ਦੇਖੋ ਸਿੰਥੈਟਿਕ ਨਸ਼ੇ ਆ ਗਏ ਜੀ, ਉਹ ਇੱਕ ਸਿੰਥੈਟਿਕ ਕੈਮੀਕਲ ਨਸ਼ਾ ਆ ਗਿਆ, ਕੈਮੀਕਲ ਗੋਲੀ ਦੇ ਵਿੱਚ ਤੁਸੀਂ ਜਾਣਦੇ ਹੀ ਹੋ ਸਾਰਾ, ਆਪਾਂ ਇਸ ਟੌਪਿਕ 'ਤੇ ਨਹੀਂ ਗੱਲ ਕਰਨਾ ਚਾਹੁੰਦੇ।
ਹੂੰ। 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 ਹੂੰ।
ਹੁਣ ਦੇਖੋ ਨਸ਼ੇ ਦੀ ਗੱਲ ਕਰੀਏ ਤਾਂ ਨਸ਼ਾ ਜਿਹੜਾ ਵੀ ਨਸ਼ਾ ਆਪਾਂ ਕਰ ਰਿਹਾ ਇਨਸਾਨ, ਉਹ ਹੁਣ ਆਯੁਰਵੈਦਿਕ ਹੈ ਸਾਡਾ ਜਿਹੜਾ ਪ੍ਰੋਡਕਟ ਹੈ, ਸਾਡਾ ਜਿਹੜਾ ਪ੍ਰੋਡਕਟ ਹੈ ਉਹ ਆਯੁਰਵੈਦਿਕ ਹੈ।
ਬਿਲਕੁਲ। ਹੂੰ।
ਔਰ ਆਯੁਰਵੈਦਿਕ ਕਦੀ ਵੀ ਕਿਸੇ ਨੂੰ ਲੱਗਦਾ ਨਹੀਂ ਕੋਈ ਦੇਖਿਆ ਆਪਾਂ, ਜਿਵੇਂ ਹੁਣ ਤੁਸੀਂ ਸਬਜ਼ੀ ਖਾਂਦੇ ਹੋ, ਠੀਕ ਹੈ, ਉਹਦੇ 'ਚ ਕੀ ਅਦਰਕ ਨਹੀਂ ਪੈਂਦਾ, ਲਸਣ ਨਹੀਂ ਪੈਂਦਾ, ਹਰੀ ਮਿਰਚ ਨਹੀਂ ਪੈਂਦੀ, ਜੀਰਾ ਨਹੀਂ ਪੈਂਦਾ, ਮਸਾਲੇ ਨਹੀਂ ਪੈਂਦੇ, ਉਹ ਕੀ ਚੀਜ਼ਾਂ ਨੇ?
ਹੂੰ। ਬਿਲਕੁਲ। ਹੂੰ। ਹੂੰ। ਹੂੰ।
ਆਯੁਰਵੈਦਿਕ ਹੈ, ਠੀਕ ਹੈ।
ਹੂੰ।
ਔਰ ਇਹੀ ਚੀਜ਼ਾਂ ਜਿਹੜੀਆਂ ਆਯੁਰਵੈਦਿਕ ਤਰੀਕੇ ਨਾਲ ਹੀ ਅਸੀਂ ਸਾਰਾ ਮੈਡੀਸਨ ਦੇ ਵਿੱਚ ਹਰਬਸ ਪਾਏ ਹੋਏ ਨੇ, ਜੜੀ ਬੂਟੀਆਂ ਪਾਈਆਂ ਹੋਈਆਂ ਨੇ, ਔਰ ਇਹ ਕੋਈ ਬਾਡੀ ਨੂੰ ਲੱਗਣ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ।
ਹੂੰ। ਮਤਲਬ ਤੁਹਾਡੇ ਪ੍ਰੋਡਕਟ 'ਚ ਉਹ ਚੀਜ਼ਾਂ ਨੇ ਕਿ ਜਿਹੜੀਆਂ ਪੱਕੀ ਕੋਈ ਡੋਜ਼ ਨਹੀਂ ਲੱਗਦੀ, ਜਾਣੀ ਕਿ ਆਯੁਰਵੈਦਿਕ ਨੇ, ਜਾਣੀ ਕਿ ਇਮਿਊਨਿਟੀ ਸਟਰੋਂਗ ਕਰਦੇ ਨੇ ਕਿ ਮਜ਼ਬੂਤ ਹੋ ਜਾਂਦਾ ਅੰਦਰੋਂ।
ਹਾਂ, ਬਿਲਕੁਲ, ਇਮਿਊਨਿਟੀ ਨੂੰ ਸਟਰੋਂਗ ਕਰਦੀਆਂ ਨੇ, ਡੋਪਾਮਾਈਨ ਰਿਲੀਜ਼ ਕਰਦੀਆਂ ਨੇ ਔਰ ਬਾਡੀ ਨੂੰ ਡਿਟੌਕਸ ਕਰਦੀਆਂ ਨੇ।
ਹੂੰ।
ਜਿਹੜਾ ਉਹਨੇ ਨਸ਼ਾ ਪੱਤਾ ਪਹਿਲਾਂ ਕੀਤਾ ਹੋਇਆ ਉਹ ਕਲੀਅਰ ਹੋ ਜਾਂਦਾ ਉਹਦੇ ਨਾਲ ਬਾਡੀ ਦੇ ਅੰਦਰੋਂ।
ਜੇ ਮੰਨ ਲਓ ਕਿ ਕਿਸੇ ਦੀ ਬਹੁਤ ਜ਼ਿਆਦਾ ਡੋਜ਼ ਆ ਨਸ਼ੇ ਦੀ, ਉਹ ਕਿੰਨੇ ਕੁ ਸਮੇਂ ਦੇ ਵਿੱਚ ਤੁਹਾਡੀ ਵੀ ਦਵਾਈ ਵੀ ਬੰਦ ਹੋ ਜਾਂਦੀ ਹੈ, ਨਸ਼ਾ ਵੀ ਛੱਡ ਦਿੰਦਾ ਬੰਦਾ?
ਇੱਕ ਮਹੀਨਾ, ਸਵਾ ਮਹੀਨਾ ਵੱਧ ਤੋਂ ਵੱਧ ਜੀ ਸਾਡੀ ਦਵਾਈ ਖਾ ਲਵੇ ਬੰਦਾ।
ਵੱਧ ਤੋਂ ਵੱਧ ਦਾਅਵਾ ਕਰਦੇ ਹੋ?
ਹਾਂ, ਵੱਧ ਤੋਂ ਵੱਧ ਇੱਕ ਸਵਾ ਮਹੀਨਾ, ਡੇਢ ਮਹੀਨਾ, ਇਸ ਤੋਂ ਉੱਪਰ ਨਹੀਂ, ਠੀਕ ਹੈ।
ਹੂੰ।
ਇਸ ਤੋਂ ਉੱਪਰ ਕੋਈ ਮਤਲਬ ਅਸੀਂ ਮੈਡੀਸਨ ਦਿੰਦੇ ਵੀ ਨਹੀਂ। ਅਸੀਂ ਆਪ ਕਹਿ ਦਿੰਦੇ ਹਾਂ ਵੀ ਸਾਨੂੰ ਕੋਈ ਸਿਰਫ ਪੈਸੇ ਦਾ ਲਾਲਚ ਨਹੀਂ ਹੈ ਵੀ ਅਸੀਂ ਦਵਾਈ ਵੇਚੀ ਜਾਈਏ, ਠੀਕ ਹੈ।
ਹੂੰ। ਹੂੰ।
ਸਾਨੂੰ ਇਹ ਸਾਡਾ ਮਕਸਦ ਇਹ ਹੈ ਵੀ ਜਿਹੜਾ ਬੰਦਾ ਸਾਡੇ ਕੋਲੇ ਆ ਗਿਆ ਤਾਂ ਉਹਦੀ ਪਹਿਲੇ ਡੋਜ਼ ਤੋਂ ਉਹਦੀ ਤੋੜ ਖਤਮ ਹੋਣੀ ਚਾਹੀਦੀ ਹੈ, ਪਹਿਲੇ ਦਿਨ ਤੋਂ ਉਹਦੀ ਤੋੜ ਖਤਮ ਹੋਣੀ ਚਾਹੀਦੀ ਹੈ।
ਹੂੰ।
ਅਗਰ ਉਹਦੀ ਤੋੜ ਨਾ ਖਤਮ ਹੋਵੇ ਤਾਂ ਅਸੀਂ ਇਹ ਵੀ ਗੱਲ ਤੱਕ ਕਹਿ ਦਿੰਦੇ ਹਾਂ ਵੀ ਸਾਡੇ ਕੋਲ ਸਾਡਾ ਪ੍ਰੋਡਕਟ ਸਾਨੂੰ ਵਾਪਸ ਕਰ ਜਾਵੇ ਬੰਦਾ, ਤਾਂ ਆਪਣੇ ਪੈਸੇ ਵਾਪਸ ਲੈ ਜਾਵੇ।
ਹੂੰ। ਹੂੰ। ਇਹ ਦਾਅਵਾ ਕਰਦੇ ਹੋ?
ਬਿਲਕੁਲ ਕਰਦੇ ਹਾਂ ਜੀ, ਠੀਕ ਹੈ, ਔਨ ਕੈਮਰਾ।
ਹੂੰ। ਕਦੇ ਕੋਈ ਅਜਿਹਾ ਵਿਅਕਤੀ ਵੀ ਫਿਰ ਮੁੜ ਕੇ ਆਇਆ, ਕਹਿੰਦਾ ਵੀ ਤੁਹਾਡੇ ਪ੍ਰੋਡਕਟ ਵੀ ਜਿਹੜੇ ਲੈ ਲਏ ਪਰ ਨਸ਼ਾ ਨਹੀਂ ਛੁੱਟਿਆ, ਕਦੇ ਕੋਈ ਕੇਸ ਦੇਖਣ ਨੂੰ ਮਿਲਿਆ?
ਬੋਸ ਅਸੀਂ ਦੇਖੋ ਪਹਿਲੇ ਦਿਨ ਤੋਂ ਜ਼ਿੰਮੇਵਾਰੀ ਲੈ ਲਈ ਇਸ ਚੀਜ਼ ਦੀ ਵੀ ਜੇ ਤੁਹਾਡੀ ਤੋੜ ਖਤਮ ਨਾ ਹੋਈ ਤਾਂ ਤੁਸੀਂ ਸਾਨੂੰ ਪ੍ਰੋਡਕਟ ਵਾਪਸ ਕਰ ਦਿਓ।
ਹੂੰ।
ਹੁਣ ਜਿਹੜੇ ਇਟਮਿਨ ਜਿਹੜਾ ਬੰਦੇ ਨੇ ਖਾਧਾ ਪ੍ਰੋਡਕਟ, ਉਹਦੀ ਅਗਰ ਤੋੜ ਖਤਮ ਹੋ ਗਈ ਤਾਂ ਉਹ ਦੂਜੇ ਦਿਨ ਵੀ ਖਾਧਾ ਉਹਨੇ, ਠੀਕ ਹੈ।
ਬਿਲਕੁਲ। ਹੂੰ।
ਔਰ ਇਸ ਤੋਂ ਬਾਅਦ ਉਹਨੇ ਇੱਕ ਹਫ਼ਤਾ ਖਾਧਾ, ਜਦੋਂ ਉਹਨੂੰ ਪਤਾ ਵੀ ਮੇਰੀ ਤੋੜ ਖਤਮ ਹੋ ਗਈ ਤਾਂ ਕੰਟੀਨਿਊਟਲੀ ਤਾਂ ਹੀ ਲੈ ਰਿਹਾ ਉਹ, ਨਹੀਂ ਤਾਂ ਸਾਨੂੰ ਸਾਡਾ ਪ੍ਰੋਡਕਟ ਵਾਪਸ ਕਰ ਸਕਦਾ।
ਹੂੰ।
ਅਸੀਂ ਤਾਂ ਇਹ ਗੱਲ ਪਹਿਲੇ ਦਿਨ ਤੋਂ ਕਹਿੰਦੇ ਹਾਂ।
ਹੂੰ। ਕਿਹੜਾ ਕਿਹੜਾ ਨਸ਼ਾ ਛਡਾਉਣ ਦਾ ਦਾਅਵਾ ਕਰਦੇ ਹੋ?
ਨਸ਼ਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਹੋਵੇ ਜੀ, ਚਿੱਟਾ ਹੋ ਗਿਆ, ਭੁੱਕੀ, ਫੀਮ, ਠੀਕ ਹੈ, ਗੋਲੀਆਂ, ਜਿਵੇਂ ਅੱਜ ਪ੍ਰੈਗਾ ਕੈਪਸੂਲ ਬਹੁਤ ਚੱਲ ਰਹੇ ਨੇ, ਠੀਕ ਹੈ, ਅਤੇ ਔਰ ਜੀਭ ਵਾਲੀਆਂ ਗੋਲੀਆਂ, ਮਤਲਬ ਬਹੁਤ ਸਾਰੇ ਲੋਕ ਨੇ ਜੀਭ ਵਾਲੀ ਗੋਲੀ ਨੂੰ ਪੀਸ ਕੇ ਉਹ ਪੇਪਰ 'ਤੇ ਵੀ ਸਨੈਕ ਕਰਦੇ ਨੇ, ਠੀਕ ਹੈ।
ਹੂੰ। ਬਿਲਕੁਲ। ਹੂੰ।
ਔਰ ਬਹੁਤ ਸਾਰੇ ਹੋਰ ਵੀ ਕਈ ਨਸ਼ੇ ਨੇ ਜਿਹੜੇ ਕਿ ਆਪਾਂ ਨਸ਼ੇ ਨੂੰ ਨਸ਼ਾ ਗਿਣਦੇ ਹੀ ਨਹੀਂ ਗੇ। ਪੈਂਸਲ ਵਾਲੀ ਟਿਊਬ ਹੋ ਗਈ, ਲੋਕ ਇਹਦਾ ਵੀ ਨਸ਼ਾ ਕਰੀ ਜਾਂਦੇ ਨੇ,
ਹੂੰ। ਇਸ ਤਰੀਕੇ ਇਹਦਾ ਵੀ ਕਿਸ ਤਰੀਕੇ ਨਸ਼ਾ ਹੁੰਦਾ ਫਿਰ?
ਮਤਲਬ ਸਮੈਲ ਲੈਂਦੇ ਨੇ ਇਹਦੀ, ਠੀਕ ਹੈ।
ਹੂੰ।
ਔਰ ਤੁਸੀਂ ਸਮਝਦੇ ਹੋ ਬਾਕੀ ਹੋਰ ਬਹੁਤ ਸਾਰੇ ਨਸ਼ੇ ਨੇ ਮਾਰਕੀਟ ਦੇ ਵਿੱਚ, ਜਿਵੇਂ ਡਰਿੰਕ ਹੋ ਗਈ, ਠੀਕ ਹੈ, ਬਹੁਤ ਸਾਰੇ ਲੋਕ ਡਰਿੰਕ ਦੇ ਆਦੀ ਨੇ, ਸਵੇਰੇ ਉੱਠਦੇ ਸਾਰ ਪਹਿਲਾਂ ਚਾਹ ਨਹੀਂ ਪੀਂਦੇ, ਸਵੇਰੇ ਉੱਠਦੇ ਸਾਰ ਪੈਗ ਲਾਉਂਦੇ ਨੇ।
ਹੂੰ। ਹੂੰ। ਹੂੰ।
ਬਹੁਤ ਸਾਰੇ ਐਸੇ ਕੇਸ ਹੈਗੇ ਨੇ, ਆਏ ਵੀ ਨੇ ਸਾਹਮਣੇ ਜੀ।
ਹੂੰ। ਕਦੇ ਕੁਛ ਇਸ ਤਰੀਕੇ ਵੀ ਹੋਇਆ ਕਿ ਵਿਅਕਤੀ ਛੱਡਣਾ ਨਹੀਂ ਚਾਹੁੰਦਾ, ਕਿ ਅਕਸਰ ਪਰਿਵਾਰ ਕਹਿੰਦਾ ਹੁੰਦਾ ਕਿ ਨਸ਼ਾ ਛੱਡ ਦੇਵੇ, ਫਿਰ ਉਸ ਦਾ ਕਿਸ ਤਰੀਕੇ ਹੱਲ ਹੁੰਦਾ, ਜਾਂ ਫਿਰ ਜੇ ਹੁੰਦਾ ਕਿਸ ਤਰੀਕੇ ਹੁੰਦਾ? ਕਿਉਂਕਿ ਉਹ ਵਿਅਕਤੀ ਤਾਂ ਮਾਨਸਿਕ ਤੌਰ ਤੇ ਪ੍ਰਿਪੇਅਰ ਵੀ ਹੁੰਦਾ ਕਿ ਨਸ਼ਾ ਛਡਾਉਣਾ, ਪਰ ਪਰਿਵਾਰ ਛਡਾਉਣਾ ਚਾਹੁੰਦਾ ਹੁੰਦਾ।
ਨਹੀਂ, ਬਿਲਕੁਲ ਅਸੀਂ ਇਹ ਗੱਲ ਜ਼ਰੂਰ ਕਹਿੰਦੇ ਹਾਂ ਜੀ ਵੀ ਬੰਦਾ ਆਪ ਛੱਡਣਾ ਚਾਹਵੇ ਅਸੀਂ ਤਾਂ ਉਹਨੂੰ ਮੈਡੀਸਨ ਦਿੰਦੇ ਹਾਂ, ਨਹੀਂ ਤਾਂ ਅਸੀਂ ਧੱਕੇ ਨਾਲ ਕੋਈ ਕਿਸੇ ਨੂੰ ਮੈਡੀਸਨ ਨਹੀਂ ਦਿੰਦੇ। ਉਹ ਕਈ ਵਾਰ ਉਹਦੀਆਂ ਮਤਲਬ ਫੈਮਿਲੀ ਕਾਲ ਕਰਦੀਆਂ ਨੇ ਪਰਸਨ ਦੀਆਂ, ਜਾਂ ਸਾਨੂੰ ਇਹ ਗੱਲ ਕਹਿੰਦੇ ਨੇ ਬਈ ਅਸੀਂ ਬਿਨਾਂ ਦੱਸੇ ਛਡਾਉਣਾ, ਅਸੀਂ ਮਨਾ ਕਰ ਦਿੰਦੇ ਹਾਂ ਵੀ ਬਿਨਾਂ ਦੱਸੇ।
ਹੂੰ। ਹੂੰ। ਹਾਂ, ਕਿਉਂਕਿ ਬਹੁਤ ਸਾਰੇ ਇਹ ਵੀ ਕਹਿੰਦੇ ਨੇ ਕਿ ਕਿ ਵਿਅਕਤੀ ਨੂੰ ਦੱਸਣ ਦੀ ਲੋੜ ਵੀ ਨਹੀਂ, ਅਸੀਂ ਔਕਣ ਵੀ ਨਸ਼ਾ ਛੁਡਾ ਦਿੰਦੇ ਹਾਂ।
ਨਹੀਂ ਜੀ, ਉਹ ਦੇਖੋ ਚਲੋ ਕਹਿਣ ਨੂੰ ਮਾਰਕੀਟ 'ਚ ਬਹੁਤ ਕੁਛ ਹੈ ਜੀ, ਕਹੀ ਵੀ ਜਾਂਦੇ ਨੇ, ਠੀਕ ਹੈ, ਪਰ ਅਸੀਂ ਦੇਖੋ ਇਸ ਗੱਲ 'ਤੇ ਬਿਲਕੁਲ ਕਲੀਅਰ ਮਨਾ ਕਰਦੇ ਹਾਂ ਵੀ ਅਗਰ ਦੇਖੋ ਜਿਹੜਾ ਬੰਦਾ ਵਾ ਜੀ, ਜਿਹੜਾ ਉਹਦਾ ਮਾਈਂਡ ਹੀ ਨਹੀਂ ਪ੍ਰਪੇਅਰ ਹੈਗਾ, ਉਹ ਕਿੱਦਾਂ ਨਸ਼ਾ ਛੱਡ ਜੂਗਾ?
ਹੂੰ। ਬਿਲਕੁਲ।
ਠੀਕ ਹੈ, ਨਾਲ ਮਾਈਂਡ ਵੀ ਪ੍ਰਪੇਅਰ ਹੋਣਾ ਜ਼ਰੂਰੀ ਹੈ।
ਹੂੰ।
ਜਦੋਂ ਮਾਈਂਡ ਪ੍ਰਪੇਅਰ ਹੋਊਗਾ ਬੰਦੇ ਦਾ ਵੀ ਹਾਂ ਯਾਰ ਵੀ ਮੈਂ ਨਸ਼ਾ ਛੱਡਣਾ ਚਾਹੁੰਦਾ ਆ, ਫਿਰ ਉਹ ਜਦੋਂ ਹੁਣ ਭੁੱਖ ਲੱਗੀ ਹੈ, ਠੀਕ ਹੈ, ਤਾਂ ਸਾਨੂੰ ਰੋਟੀ ਵੀ ਤਾਂ ਹੀ ਸਵਾਦ ਲੱਗੂਗੀ।
ਹੂੰ। ਬਿਲਕੁਲ। ਹੂੰ।
ਜਦੋਂ ਜਿਹੜਾ ਬੰਦਾ ਨਸ਼ਾ ਛੱਡਣਾ ਹੀ ਨਹੀਂ ਚਾਹੁੰਦਾ, ਉਹਨੂੰ ਆਪਾਂ ਧੱਕੇ ਨਾਲ ਛਡਾਈ ਜਾਈਏ ਤਾਂ ਨਹੀਂ ਛੱਡੂਗਾ ਉਹ।
ਹੂੰ।
ਬਿਲਕੁਲ।
ਕਿੰਨੇ ਕੁ ਸਮੇਂ ਤੋਂ ਨਸ਼ਾ ਛਡਾਉਂਦੇ ਹੋ?
ਹੋ ਗਈ ਜੀ, ਮਹਾਰਾਜ ਦੀ ਕਿਰਪਾ ਨਾਲ ਤਿੰਨ ਕੁ ਸਾਲ ਹੋ ਗਏ ਵਧੀਆ ਮਾਰਕੀਟ ਦੇ ਵਿੱਚ।
ਕਿੰਨੇ ਕੁ ਵਿਅਕਤੀਆਂ ਦਾ ਛੁਡਾਤਾ ਫਿਰ?
ਹੈਗੇ ਜੀ ਪੰਦਰਾਂ ਕੁ ਹਜ਼ਾਰ ਪਰਸਨ ਹੈਗੇ ਸਾਡੇ ਕੋਲ।
ਬਹੁਤ ਵੱਡਾ ਅੰਕੜਾ ਤਿੰਨ ਸਾਲਾਂ 'ਚ।
ਹਾਂ ਦਸ ਬਿਲਕੁਲ, ਸਾਡੇ ਕੋਲ ਡਿਟੇਲ ਵੀ ਪਈਆਂ ਨੇ ਇਹਨਾਂ ਦੀਆਂ ਜਿਹੜੇ ਛੱਡ ਚੁੱਕੇ ਨੇ, ਔਰ ਬਹੁਤ ਸਾਰੇ ਐਸੇ ਪਰਸਨ ਨੇ ਜਿਹੜੇ ਕਿ ਫੋਰਨ ਕੰਟਰੀ 'ਚ ਸੈਟਲ ਹੋਏ ਨੇ, ਬਾਹਰ ਜਾ ਕੇ ਸਾਡੇ ਨਾਲ ਅੱਜ ਵੀ।
ਹੂੰ। ਵਿਦੇਸ਼ਾਂ 'ਚ ਵੀ ਨਸ਼ਾ ਛੁਡਾਉਂਦੇ ਹੋ?
ਬਿਲਕੁਲ ਜੀ, ਦੇਖੋ ਬਹੁਤ ਸਾਰੇ ਮੁੰਡੇ ਜਿਹੜੇ ਕਿ ਆਪਣੇ ਤੋਂ ਮੰਗਵਾ ਚੁੱਕੇ ਨੇ ਮੈਡੀਸਨ, ਉਹਨਾਂ ਨੇ ਨਸ਼ਾ ਛੱਡਿਆ ਆ। ਬਹੁਤ ਸਾਰੀਆਂ ਰਿਕਾਰਡਿੰਗ ਮੇਰੇ ਕੋਲ ਪਈਆਂ ਨੇ, ਬਹੁਤ ਸਾਰੀਆਂ ਉਹਨਾਂ ਨੇ ਸਾਨੂੰ ਮੈਸੇਜ ਪਏ ਨੇ ਜਿਨ੍ਹਾਂ ਨੇ ਸਾਨੂੰ thank you ਕੀਤਾ, ਔਰ ਕਈ ਸਾਰੇ ਦੋਸਤ ਐਸੇ ਵੀ ਹੈ ਜਿਹੜੇ ਕਹਿੰਦੇ ਵੀ ਭਾਜੀ ਤੁਹਾਨੂੰ ਮੈਂ ਗਿਫਟ ਭੇਜਾਂਗੇ ਅਸੀਂ ਫੋਰਨ ਕੰਟਰੀ ਤੋਂ।
ਹੂੰ।
ਠੀਕ ਹੈ।
ਆਏ ਵੀ ਨੇ ਕਦੇ ਕਿ ਇਕੱਲੇ ਗੱਲਾਂ ਹੀ ਰਹਿ ਗਈਆਂ?
ਨਹੀਂ, ਇੱਕ ਮੁੰਡੇ ਨੇ ਭੇਜਿਆ ਜੀ, ਆਈਫੋਨ ਭੇਜਿਆ ਮੈਨੂੰ।
ਹੂੰ।
ਹਾਂ ਬਿਲਕੁਲ।
ਚਲੋ ਸ਼ੁਕਰ ਆ ਨਸ਼ਾ ਛੱਡਿਆ, ਆਈਫੋਨ ਤਾਂ ਮਿਲ ਗਿਆ। ਨਹੀਂ ਫਿਰ ਉੱਥੇ ਕਿਹੜਾ ਨਸ਼ਾ ਫੋਰਨ 'ਚ?
ਨਹੀਂ ਨਹੀਂ ਕੋਈ।
ਚਲੋ ਪੰਜਾਬ 'ਚ ਤਾਂ ਆਪਾਂ ਇਸ ਤੇ ਵੀ ਗੱਲ ਕਰ ਲੈਂਦੇ ਹਾਂ, ਚਲੋ ਨਸ਼ਾ ਤੁਸੀਂ ਛਡਾਉਂਦੇ ਹੋ, ਪੰਜਾਬ 'ਚ ਕਹੀ ਜਾਂਦੇ ਨੇ ਕਿ ਨਸ਼ਾ ਬਹੁਤ ਆ, ਵਿਦੇਸ਼ 'ਚ ਕਿਹੜੇ ਨਸ਼ੇ ਦੇ ਪੇਸ਼ੈਂਟ ਜ਼ਿਆਦਾ ਆਉਂਦੇ ਨੇ ਕਿ ਉੱਥੇ ਆਹ ਨਸ਼ਾ ਬਹੁਤ ਆ, ਇਹ ਛਡਾਉਣਾ?
ਵਿਦੇਸ਼ ਦੇ ਵਿੱਚ ਦੇਖੋ ਜ਼ਿਆਦਾਤਰ ਆਹੀ ਭੁੱਕੀ ਅਫੀਮ ਚੱਲਦੀ ਆ ਆਮ ਉੱਥੇ, ਠੀਕ ਹੈ, ਔਰ ਅੱਜ ਕੱਲ੍ਹ ਜਿਹੜਾ ਹੁਣ ਡਰੱਗਸ ਵਗੈਰਾ ਜਿਹੜੀ ਜ਼ਿਆਦਾ ਹੋ ਗਈ ਹੈ, ਅਤੇ ਉਹਦੇ ਨਾਲ ਵੀ ਜਿਹੜੇ ਹੁਣ ਮਾਂ ਬਾਪ ਦੇਖੋ ਡਰਦੇ ਮਾਰੇ ਇੱਧਰੋਂ ਆਪਣੇ ਬੱਚਿਆਂ ਨੂੰ ਫੋਰਨ ਭੇਜਦੇ ਸੀਗੇ, ਠੀਕ ਹੈ, ਵੀ ਯਾਰ ਸਾਡਾ ਪੁੱਤ ਇੱਥੇ ਨਸ਼ੇ 'ਤੇ ਨਾ ਲੱਗ ਜੇ, ਠੀਕ ਹੈ, ਅਸੀਂ ਇਹਨੂੰ ਫੋਰਨ ਭੇਜ ਦਈਏ।
ਹੂੰ। ਹੂੰ। ਬਿਲਕੁਲ, ਹਾਂ। ਹੂੰ। ਹੂੰ। ਬਿਲਕੁਲ।
ਬਹੁਤ ਲੱਖਾਂ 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 ਰੁਪਈਆ ਲਾ ਕੇ ਲੋਕਾਂ ਨੇ ਆਪਣੇ ਬੱਚੇ ਫੋਰਨ ਭੇਜੇ, ਪਰ ਉੱਥੇ ਜਾ ਕੇ ਵੀ ਉਹ ਉਹੀ ਕੰਮ ਨਸ਼ੇ ਮਤਲਬ ਜਿਹੜਾ ਦਲਦਲ ਦੇ ਵਿੱਚ ਫਸ ਗਿਆ ਜਾ ਕੇ।
ਬਿਲਕੁਲ। ਹੂੰ।
ਹੁਣ ਉਹ ਉੱਥੋਂ ਕਾਲਾਂ ਆਉਂਦੀਆਂ ਭਾਜੀ ਵੀ ਨਸ਼ਾ ਛੱਡਣਾ ਆ, ਕੋਈ ਭੁੱਕੀ ਲੈ ਰਿਹਾ, ਕੋਈ ਅਫੀਮ ਲੈ ਰਿਹਾ, ਕੋਈ ਚਰਸ ਲੈ ਰਿਹਾ ਜਾਂ ਕੋਈ ਡਰੱਗਸ ਲੈ ਰਿਹਾ, ਠੀਕ ਹੈ, ਇੱਧਰ ਵਾਲਾ ਹੀ ਹਾਲ ਹੋ ਗਿਆ।
ਫਿਰ ਤਾਂ ਇੱਧਰ ਵਾਲਾ ਹੀ ਹਾਲ ਉੱਧਰ।
ਬਿਲਕੁਲ ਸਹੀ ਗੱਲ ਆ।
ਹੂੰ। ਜਿਹੜੇ ਲੋਕ ਇਹ ਮਨ ਦੇ ਵਿੱਚ ਸੋਚ ਕੇ ਭੇਜ ਦਿੰਦੇ ਨੇ ਕਿ ਉੱਧਰ ਨਸ਼ਾ ਨਹੀਂ, ਪਰ ਉਹ ਤਾਂ ਫਿਰ ਸੱਚਾਈ ਜੋ ਤੁਹਾਨੂੰ ਕਾਲਾਂ ਆਉਂਦੀਆਂ ਨੇ ਉਹ ਤਾਂ ਬਿਲਕੁਲ ਉਸਦੇ ਉਲਟ ਨਿਕਲਦੀ ਹੈ।
ਬਿਲਕੁਲ ਜੀ, ਉਹ ਕਹਿੰਦੇ ਆ ਭਾਜੀ ਵੀ ਬਸ ਇੱਕ ਸ਼ੌਂਕ ਸ਼ੌਂਕ ਦੇ ਵਿੱਚ ਦੇਖੋ ਕੀ ਹੁੰਦਾ ਵੀ ਕੋਈ ਵੀ ਇਨਸਾਨ ਦੇਖੋ ਇੱਕ ਸ਼ੌਂਕ ਦੇ ਨਾਲ ਕੋਈ ਨਸ਼ਾ ਨਹੀਂ ਕਰਦਾ, ਠੀਕ ਹੈ, ਸ਼ੌਂਕ ਦੇ ਨਾਲ ਨਸ਼ਾ ਨਹੀਂ ਕਰਦਾ।
ਹੂੰ। ਹੂੰ।
ਉਹ ਕੀ ਕਰਦਾ ਵੀ ਇੱਕ ਵਾਰ ਫਸ ਗਿਆ ਉਸ ਜਾਲ ਦੇ ਵਿੱਚ ਜਾ ਕੇ।
ਪਹਿਲਾਂ ਸ਼ੌਂਕ 'ਚ ਫਸ ਜਾਂਦਾ, ਮੁੜ ਕੇ ਮਾਨਸਿਕ ਤੌਰ ਤੇ ਅਜਿਹਾ ਬਣ ਜਾਂਦਾ ਕਿ ਛੱਡਣਾ ਚਾਹੁੰਦਾ ਛੱਡ ਨਹੀਂ ਹੁੰਦਾ।
ਹਾਂ, ਹੁਣ ਬਹੁਤ ਸਾਰੇ ਮੁੰਡੇ ਇੱਥੋਂ ਚਾਲੀ ਚਾਲੀ ਲੱਖ ਰੁਪਏ ਲਾ ਕੇ ਗਏ ਨੇ ਕੈਨੇਡਾ, ਅਮਰੀਕਾ, ਯੂਕੇ, ਫੋਰਨ ਕੰਟਰੀਆਂ ਦੇ ਵਿੱਚ ਗਏ ਨੇ, ਠੀਕ ਹੈ, ਅਤੇ ਉਹ ਬਹੁਤ ਸਾਰਾ ਪੈਸਾ ਲਾ ਕੇ ਗਏ ਨੇ, ਔਰ ਉਹਨਾਂ ਨੂੰ ਇਹ ਹੈ ਯਾਰ ਵੀ ਕਿਤੇ ਨਾ ਕਿਤੇ ਵੀ ਜੇ ਅਸੀਂ ਇੰਨਾ ਪੈਸਾ ਲਾ ਕੇ ਆਏ ਹਾਂ ਤਾਂ ਅਸੀਂ ਆਪਣਾ ਪੈਸੇ ਨੂੰ ਵਾਪਸ ਵੀ ਕਰਨਾ, ਉਤਾਰਨਾ ਵੀ ਹੈ।
ਹੂੰ। ਹੂੰ। ਬਿਲਕੁਲ। ਹੂੰ।
ਹੁਣ ਉਹ ਕੀ ਕਰਦੇ ਆ ਵੀ ਸਰੀਰ ਨੂੰ ਨਸ਼ੇ ਦੀ ਡੋਜ਼ ਲਾ ਲੈਂਦੇ ਆ ਵੀ ਯਾਰ ਵੀ ਚੌਵੀ ਘੰਟੇ ਕੰਮ ਕਰੀਏ, ਅਠਾਰਾਂ ਘੰਟੇ ਕੰਮ ਕਰੀਏ, ਵੱਧ ਤੋਂ ਵੱਧ ਕੰਮ ਕਰਨ ਦੇ ਲਈ ਉਹ ਸਰੀਰ ਨੂੰ, ਬੋਡੀ ਨੂੰ ਡੋਜ਼ ਲਾ ਲੈਂਦੇ ਆ ਕੋਈ ਨਾ ਕੋਈ।
ਹੂੰ। ਵੀ ਵੱਧ ਤੋਂ ਵੱਧ ਕੰਮ ਕਰਨਾ।
ਹੂੰ।
ਜਦੋਂ ਉਹ ਡੋਜ਼ ਲੱਗ ਗਈ ਤਾਂ ਵੀ ਉਹ ਸਮਝ ਲਓ ਫਿਰ ਉਹ ਛੱਡਣਾ ਔਖਾ ਹੋ ਜਾਂਦਾ, ਫਿਰ ਉਹ ਮਜਬੂਰੀ ਬਣ ਜਾਂਦੀ ਹੈ ਉਹਦੀ।
ਹੂੰ।
ਫਿਰ ਉਹ ਲਾਸਟ ਫਿਰ ਉਹ ਦੁਖੀ ਹੋ ਜਾਂਦਾ ਜਦੋਂ, ਫਿਰ ਉਹ ਉਦੋਂ ਕਾਲ ਕਰਦਾ ਵੀ ਯਾਰ ਵੀ ਭਾਜੀ ਵੀ ਨਹੀਂ ਨਸ਼ਾ ਛੱਡਣਾ ਯਾਰ, ਵੀ ਵੀ ਘਰ ਪਰਿਵਾਰ ਰੁਲ ਜੂਗਾ ਪਿੱਛੇ, ਪਰਿਵਾਰ ਫੈਮਲੀਆਂ ਛੱਡ ਕੇ ਗਏ ਨੇ ਮੁੰਡੇ, ਠੀਕ ਹੈ।
ਹੂੰ।
ਬਹੁਤ ਸਾਰੇ ਮੁੰਡੇ ਚਾਹੁੰਦੇ ਨੇ ਵੀ ਨਸ਼ਾ ਛੱਡਿਆ ਜਾਵੇ ਅਤੇ ਔਰ ਉਹ ਅੱਜ ਛੱਡ ਵੀ ਗਏ ਮਹਾਰਾਜ ਦੀ ਕਿਰਪਾ ਨਾਲ, ਬਹੁਤ ਪਰਸਨ ਹੈਗੇ ਆ।
ਹੂੰ। ਹੂੰ। ਪੰਜਾਬ ਤੋਂ ਖਾਸ ਤੌਰ ਤੇ, ਚਲੋ ਪੰਜਾਬ ਦੇ ਨਾਲ ਸੰਬੰਧਿਤ ਤੋਂ ਪੰਜਾਬ ਚੋਂ ਤਾਂ ਕੇਸ ਆਉਂਦੇ ਹੋਣਗੇ, ਪੰਜਾਬ ਦੇ ਬਾਹਰਲੇ ਸੂਬਿਆਂ ਤੋਂ ਵੀ ਕੇਸ ਆਉਂਦੇ ਨੇ ਤੁਹਾਡੇ ਕੋਲ?
ਹਾਂਜੀ, ਯੂਪੀ ਤੋਂ ਵੀ ਮੇਰੇ ਕੋਲ ਬਹੁਤ ਕੇਸ ਆ ਰਹੇ ਨੇ, ਠੀਕ ਹੈ।
ਉੱਥੇ ਕਿਹੜਾ ਨਸ਼ਾ?
ਉੱਥੇ ਵੀ ਜ਼ਿਆਦਾ ਜ਼ਿਆਦਾ ਭੁੱਕੀ ਚੱਲ ਰਹੀ ਹੈ ਜਾਂ ਹੋਰ ਚਰਸ, ਸਸਤੇ ਨਸ਼ੇ ਵਾਲੇ ਚੱਲਦੇ ਨੇ ਉੱਥੇ, ਠੀਕ ਹੈ।
ਹੂੰ।
ਜਿੱਦਾਂ ਤੰਬਾਕੂ ਵਗੈਰਾ ਬਹੁਤ ਜਿਹੜੇ ਉੱਧਰਲੇ ਯੂਪੀ ਵਾਲੇ ਜਾਂ ਬਿਹਾਰ ਵਾਲੇ ਲੋਕ ਨੇ ਜਿਹੜੇ, ਉਹ ਜ਼ਿਆਦਾਤਰ ਤੰਬਾਕੂ ਡਰਿੰਕ ਵਗੈਰਾ ਜ਼ਿਆਦਾ ਕਰਦੇ ਨੇ, ਠੀਕ ਹੈ।
ਹੂੰ। ਹੂੰ।
ਔਰ ਬਾਕੀ ਬਹੁਤ ਸਾਰੀਆਂ ਸਟੇਟਾਂ ਦੇ ਵਿੱਚੋਂ, ਗੁਜਰਾਤ ਦੇ ਵਿੱਚੋਂ, ਰਾਜਸਥਾਨ ਦੇ ਵਿੱਚ ਹੁਣ ਭੁੱਕੀ ਅਫੀਮ ਤੁਹਾਨੂੰ ਪਤਾ ਆਮ ਹੈ।
ਉੱਥੇ ਤਾਂ ਆਮ ਹੀ ਆ।
ਹਾਂ, ਆਮ ਹੈ। ਬਹੁਤ ਸਾਰੇ ਲੋਕ ਜਿਹੜੇ ਆ ਰਾਜਸਥਾਨ ਤੋਂ ਵੀ ਸਾਨੂੰ ਕਾਲ ਕਰਦੇ ਨੇ ਵੀ ਭੁੱਕੀ ਜਿਹੜੀ ਆ ਵੀ ਸ਼ੌਂਕ ਸ਼ੌਂਕ ਦੇ ਵਿੱਚ ਅਸੀਂ ਸਸਤੀ ਸੀਗੀ, ਅੱਜ ਉਹਦੀ ਡੋਜ਼ ਵਧਾ ਲਈ, ਪੰਜ ਪੰਜ ਕਿੱਲੋ ਤੱਕ ਲੋਕ ਪਹੁੰਚੇ ਹੋਏ ਨੇ, ਅੱਠ ਅੱਠ ਕਿੱਲੋ ਤੱਕ ਲੋਕ ਪਹੁੰਚੇ ਹੋਏ ਨੇ, ਠੀਕ ਹੈ।
ਹੂੰ।
ਤਾਂ ਥੋੜ੍ਹੇ ਦਿਨ ਪਹਿਲਾਂ ਮੇਰੇ ਕੋਲ ਪਰਸਨ ਦੀ ਕਾਲ ਆਈ, ਉਹ ਕਹਿੰਦਾ ਭਾਜੀ ਵੀ ਮੈਂ ਚਾਰ ਸੌ ਗ੍ਰਾਮ ਅਫੀਮ ਲੈਂਦਾ ਰਾਜਸਥਾਨ ਤੋਂ।
ਹੂੰ। ਡੇਲੀ ਦੀ?
ਨਹੀਂ, ਮਤਲਬ ਮੰਥ ਦੀ, ਇੱਕ ਮੰਥ ਦੀ।
ਹੂੰ।
ਹੁਣ ਤੁਸੀਂ ਲਾ ਲਓ ਹਿਸਾਬ ਵੀ ਅੱਧਾ ਕਿੱਲੋ ਦੇ ਆਸ-ਪਾਸ, ਠੀਕ ਹੈ।
ਅੱਧਾ ਕਿੱਲੋ ਫੀਮ ਮਹੀਨੇ ਦੀ।
ਅਤੇ ਮਤਲਬ ਉਹ ਮੈਂ ਆਪ ਹੈਰਾਨ ਹੋਇਆ, ਮੇਰੇ ਕੋਲ ਜ਼ਿੰਦਗੀ 'ਚ ਮਤਲਬ ਤਿੰਨ ਸਾਲਾਂ ਦੇ ਵਿੱਚ ਮੇਰੇ ਕੋਲ ਤੀਜਾ ਕੇਸ ਆਇਆ ਇਹ, ਠੀਕ ਹੈ।
ਹੂੰ।
ਅਤੇ ਇਹ ਤੀਜਾ ਕੇਸ ਆਇਆ, ਮਤਲਬ ਮੈਂ ਇਹ ਵੀ ਚੀਜ਼ ਮੈਂ ਹੈਰਾਨ ਹੋ ਗਿਆ, ਮੈਂ ਕਿਹਾ ਯਾਰ ਵੀ ਇੰਨੀ ਅਫੀਮ ਕਿੱਦਾਂ ਖਾ ਜਾਂਦੇ ਤੁਸੀਂ।
ਇਸ ਤੋਂ ਹੋਰ ਤੁਸੀਂ ਕਿਹਾ ਕਿ ਤੀਜਾ ਕੇਸ ਆਇਆ, ਹੋਰ ਕਿਸ ਕਿਸ ਤਰੀਕੇ ਦੇ ਕੇਸ ਆਉਂਦੇ ਨੇ, ਲੋਕ ਕਿਸ ਤਰੀਕੇ ਨਸ਼ਾ ਕਰਦੇ ਨੇ ਜਾਂ ਫਿਰ ਕਿੰਨੀ ਕਿੰਨੀ ਡੋਜ਼ ਤੱਕ ਪਹੁੰਚ ਜਾਂਦੇ ਨੇ?
ਡੋਜ਼ ਦੇਖੋ, ਸਟਾਰਟਿੰਗ 'ਤੇ ਤਾਂ ਬੰਦਾ ਕੋਈ ਵੀ ਹੈ ਵੀ ਹਰ ਇੱਕ ਇਨਸਾਨ ਜੇ ਕੋਈ ਆਮ ਹੈ, ਹੁਣ ਤੁਸੀਂ ਹੋ ਜਾਂ ਮੈਂ ਹਾਂ, ਅਸੀਂ ਕਹੀਏ ਜਾਂ ਪਹਿਲੇ ਦਿਨ ਤੋਂ ਇੰਨਾ ਨਸ਼ਾ ਕਰ ਲਾਂਗੇ ਤਾਂ ਨਹੀਂ ਕਰ ਸਕਦੇ, ਠੀਕ ਹੈ।
ਹੂੰ। ਬਿਲਕੁਲ।
ਤਾਂ ਇੱਕ ਛੋਟੀ ਜਿਹੀ ਡੋਜ਼ ਤੋਂ ਬੰਦਾ ਸ਼ੁਰੂ ਕਰਦਾ ਆ, ਉਹ ਕਿਤੇ ਮੰਨ ਲਓ ਪੰਜ ਸੌ ਹਜ਼ਾਰ ਤੋਂ ਸ਼ੁਰੂ ਕਰਦਾ, ਪੰਜ ਸੌ ਤੋਂ ਦੋ ਸੌ ਤੋਂ ਸ਼ੁਰੂ ਕਰਦਾ ਆ, ਉਹ ਜਾ ਕੇ ਅੱਜ ਐਸੇ ਕੇਸ ਵੀ ਭਾਜੀ ਆਏ ਨੇ ਜਿਹੜੇ ਕਹਿੰਦੇ ਦੋ ਦੋ ਤਿੰਨ ਤਿੰਨ ਕਰੋੜ ਦਾ ਅਸੀਂ ਚਿੱਟਾ ਹੀ ਪੀ ਗਏ, ਠੀਕ ਹੈ।
ਹੂੰ। ਹੂੰ। ਹੂੰ।
ਮਤਲਬ ਵੱਧਦਾ ਵੱਧਦਾ ਬੰਦੇ ਦੀ ਕੋਈ ਲਿਮਿਟ ਨਹੀਂ ਹੈਗੀ ਕਿੱਥੇ ਤੱਕ ਵਧਾ ਲੈਂਦੇ ਨੇ। ਜਿੰਨਾ ਕੋਲ ਪੈਸਾ ਚਾਰ ਹੈ ਉਹ ਵਧਾ ਵੀ ਜਾਂਦੇ, ਵੱਡੀ ਡੋਜ਼ ਕਰ ਲੈਂਦੇ ਨੇ, ਠੀਕ ਹੈ।
ਹੂੰ। ਹੂੰ।
ਔਰ <clears throat> ਕਈ ਮੈਂ ਐਸੇ ਕੇਸ ਵੀ ਦੇਖੇ ਨੇ ਜਿਹੜੇ ਕਿ ਪਿੱਛੋਂ ਕਰੋੜਾਂਪਤੀ ਨੇ, ਠੀਕ ਹੈ, ਔਰ ਪੈਸਾ ਮੰਗਣ ਲਈ ਮਜਬੂਰ ਹੋ ਜਾਂਦੇ ਨਸ਼ੇ ਕਰਕੇ ਸਿਰਫ, ਇਹ ਹਾਲਾਤਾਂ ਦੇ ਵਿੱਚ ਆਏ।
ਹੂੰ। ਹੂੰ। ਇਹ ਹਾਲਾਤਾਂ 'ਚ ਆ ਜਾਂਦੇ ਨੇ। ਆਪਾਂ ਆਫ ਕੈਮਰਾ ਗੱਲ ਕਰ ਰਹੇ ਸੀ ਕਿ ਤੁਸੀਂ ਦੱਸ ਰਹੇ ਸੀ ਇੱਕ ਪਰਿਵਾਰ ਦੇ ਤਿੰਨ ਜੀ ਮਹੀਨੇ ਦੀ ਇੱਕੀ ਕਿਲੋ ਭੁੱਕੀ ਖਾ ਜਾਂਦੇ ਸੀ।
ਹਾਂ ਬਿਲਕੁਲ, ਉਹਦੀ ਸਾਨੂੰ ਕਾਲ ਆਈ ਪਿੱਛੇ ਅਤੇ ਉਹਦੀ ਫੈਮਿਲੀ ਦੇ ਵਿੱਚ ਉਹ ਕਹਿੰਦੇ ਵੀ ਪਹਿਲਾਂ ਵੱਡਾ ਮੁੰਡਾ ਖਾਂਦਾ ਸੀਗਾ ਸਾਡਾ ਜੀ, ਠੀਕ ਹੈ, ਫਿਰ ਚਿੱਟਾ ਦੂਜਾ ਛੋਟਾ ਮੁੰਡਾ ਉਹ ਲੱਗ ਗਿਆ, ਫਿਰ ਸਾਡੇ ਪਰਿਵਾਰ ਦੇ ਵਿੱਚ ਵੀਹ ਤੋਂ ਇੱਕੀ ਕਿੱਲੋ ਭੁੱਕੀ ਆ ਜਾਂਦੀ ਹੈ।
ਹੂੰ। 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 ਇੰਨਾ ਤਾਂ ਗਰੀਬ ਬੰਦੇ ਦੇ ਘਰੇ ਆਟਾ ਹੁੰਦਾ।
ਆਟਾ ਨਹੀਂ ਆਉਂਦਾ, ਸਹੀ ਗੱਲ, ਹਾਂ ਬਿਲਕੁਲ।
ਹੂੰ। ਤੇ ਚਲੋ ਜੋ ਨਸ਼ਾ ਛੁਡਾ ਲਿਆ ਤੁਹਾਡੀ, ਮੰਨ ਲਓ ਪ੍ਰੋਡਕਟ ਵੱਲ ਹੋ ਗਿਆ, ਤੋੜ ਹਟ ਗਈ, ਕਿਤੇ ਉਸ ਤੋਂ ਬਾਅਦ ਕੋਈ ਸਾਈਡ ਇਫੈਕਟ ਤਾਂ ਨਹੀਂ ਬਾਡੀ ਦੇ ਵਿੱਚ ਆ ਜਾਊਗਾ ਕਿ ਕੁਝ ਸਮੇਂ ਬਾਅਦ ਆ ਜਾਊਗਾ, ਜੇ ਉਸ ਵਕਤ ਨਹੀਂ ਆਊਗਾ? ਚਲੋ।
ਨਹੀਂ ਸਰ, ਦੇਖੋ ਸਾਈਡ ਇਫੈਕਟ ਕੋਈ ਨਹੀਂ ਗਾ ਜੀ, ਆਯੁਰਵੈਦਿਕ ਹੈ, ਸਾਈਡ ਇਫੈਕਟ ਕੋਈ ਨਹੀਂ ਹੁੰਦਾ, ਤੁਸੀਂ ਵੀ ਜਾਣਦੇ ਹੋ, ਠੀਕ ਹੈ, ਬੜੇ ਗੂਗਲ ਸਰਚ ਵੀ ਕਰ ਸਕਦੇ ਹੋ, ਸਾਈਡ ਇਫੈਕਟ ਉਹਦਾ ਕੋਈ ਸਾਈਡ ਇਫੈਕਟ ਨਹੀਂ ਗਾ।
ਹਾਂ ਬਿਲਕੁਲ। ਹੂੰ
ਬਾਕੀ ਲਿਮਿਟ ਤੋਂ ਵੱਧ ਤਾਂ ਜੇ ਆਪਾਂ ਜੇ ਆਪਾਂ ਪਾਣੀ ਵੀ ਪੀ ਲਈਏ, ਜੇ ਆਪਾਂ ਚਾਹ ਵੀ ਪੀ ਲਈਏ, ਲਿਮਿਟ ਤੋਂ ਵੱਧ ਨੁਕਸਾਨ ਤਾਂ ਉਹ ਵੀ ਹੈ, ਠੀਕ ਹੈ।
ਹੂੰ ਹੂੰ
ਪਰ ਇਹ ਹੈ ਵੀ ਆਯੁਰਵੈਦਿਕ ਹੈ, ਲਿਮਿਟ ਦੇ ਅਨੁਸਾਰ ਅਸੀਂ ਮੈਡੀਸਨ ਦਿੰਦੇ ਹਾਂ, ਲਿਮਿਟ ਤੋਂ ਬਾਹਰ ਹੋ ਕੇ ਨਹੀਂ ਦਿੰਦੇ ਜੀ।
ਕੁੜੀਆਂ ਵੀ ਨਸ਼ਾ ਕਰਦੀਆਂ ਨੇ ਜਾਂ ਫਿਰ ਛਡਾਉਣ ਆਉਂਦੀਆਂ ਨੇ?
ਹਾਂ, ਇੱਕ ਸ਼ਾਇਦ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਸਟੋਰੀ ਹੋਈ ਆ ਸਮਝ ਲਓ ਇੱਕ ਹਿਸਾਬ ਦੀ ਇਹ, ਵੀ ਜਿੱਥੋਂ ਮੈਂ ਇਸ ਲਾਈਨ ਦੇ ਵਿੱਚ ਆਇਆ ਆਯੁਰਵੈਦਿਕ ਦੇ ਵਿੱਚ ਤਾਂ ਦੋ ਹਜ਼ਾਰ ਅੱਠ ਤੋਂ ਆ ਸੀ, ਪਰ ਜਿੱਥੋਂ ਇਸ ਨਸ਼ੇ ਦੀ ਦਲਦਲ ਦੇ ਵਿੱਚ ਬਾਹਰ ਕੱਢਣ ਲਈ ਲੋਕਾਂ ਨੂੰ ਸ਼ੁਰੂਆਤ ਕੀਤੀ ਹੈ।
ਹੂੰ ਹੂੰ ਓਕੇ।
ਇੱਕ ਦਿਨ ਚੰਡੀਗੜ੍ਹ ਗਿਆ ਪੀ ਜੀ ਆਈ, ਉੱਥੇ ਹੋਸਪਿਟਲ ਦੇ ਵਿੱਚ ਜਦੋਂ ਉੱਥੋਂ ਬੱਸ ਚੜ੍ਹਨ ਲੱਗਿਆ ਤਾਂ ਇੱਕ ਕੁੜੀ ਆ ਗਈ, ਕਹਿੰਦੀ ਵੀ ਵੀਰੇ ਵੀ ਦੋ ਸੌ ਰੁਪਈਆ ਦੇ ਦਿਓ ਮੈਨੂੰ।
ਹੂੰ ਹੂੰ ਹੂੰ
ਮੈਂ ਉਹਨੂੰ ਪੁੱਛਿਆ ਵੀ ਦੋ ਸੌ ਤੂੰ ਕੀ ਕੀ ਕਰਨਾ? ਕਹਿੰਦੀ ਮੇਰਾ ਵੀ ਪੈਸੇ ਡਿੱਗ ਗਏ, ਵੀ ਮੇਰੇ ਤੋਂ ਕਿਰਾਇਆ ਮੈਂ ਨਹੀਂ ਹੈਗਾ।
ਹੂੰ ਬਿਲਕੁਲ, ਅਜਿਹੇ ਹੀ ਬਹਾਨੇ ਕਰਦੇ ਨੇ, ਦੇਖਣ ਨੂੰ ਮਿਲੇ ਜਾਂਦੇ ਨੇ ਹੁਣ ਤਾਂ ਮਾਰਕੀਟ 'ਚ।
ਹਾਂ, ਬਹਾਨੇ ਕਰਦੇ ਬਿਲਕੁਲ। ਅਤੇ ਮੈਂ ਕਿਹਾ ਵੀ ਮੈਂ ਤੈਨੂੰ ਦੋ ਸੌ ਰੁਪਈਆ ਤਾਂ ਦੇ ਦੂੰਗਾ, ਪਰ ਮੈਨੂੰ ਗੱਲ ਕਲੀਅਰ ਦੱਸ ਵੀ ਕੀ ਗੱਲ ਹੈ, ਕੀ ਕਰਨਾ।
ਹੂੰ ਹੂੰ
ਫਿਰ ਉਹਨੇ ਮੈਨੂੰ ਦੱਸਿਆ, ਕਹਿੰਦੀ ਵੀਰੇ ਵੀ ਮੈਂ ਨਸ਼ੇ ਦੀ ਤੋੜ ਆ, ਵੀ ਮੈਂ ਤੋੜ ਲੱਗ ਰਹੀ ਆ, ਵੀ ਮੈਂ ਚਿੱਟਾ ਲਾਉਂਦੀ ਹਾਂ, ਠੀਕ ਹੈ।
ਹੂੰ
ਅਤੇ ਭਾਅ ਜੀ ਉਹਨੂੰ ਦੋ ਸੌ ਰੁਪਈਆ ਚਲੋ ਮੈਂ ਦੇ ਤਾ। ਮੈਂ ਕਿਹਾ ਚਲੋ ਯਾਰ ਵੀ ਹੁਣ ਮਜਬੂਰ ਹੈ, ਇਹਦੀ ਮਜਬੂਰੀ ਹੈ ਇਹਦੀ।
ਹੂੰ ਕਿਉਂਕਿ ਉਹ ਅਜਿਹੇ ਮਿੰਨਤ ਤਰਲੇ ਅਜਿਹਿਆਂ ਤੇ ਆ ਜਾਂਦੇ ਨੇ ਕਿ
ਹਾਂ ਹਾਂ, ਵੀ ਕਿਸੇ ਗਲਤ ਬੰਦੇ ਦੇ ਕੋਲ ਨਾ ਚਲੀ ਜਾਵੇ। ਮੈਂ ਉਹਨੂੰ ਫਿਰ ਦੋ ਸੌ ਰੁਪਈਆ ਤਾਂ ਦੇ ਤਾ, ਪਰ ਇਹ ਆ ਵੀ ਉੱਥੋਂ ਫਿਰ ਕਸਮ ਖਾ ਲਈ, ਮੈਂ ਕਿਹਾ ਵੀ ਯਾਰ ਵੀ ਜੇ ਆਪਾਂ ਆਯੁਰਵੈਦਿਕ ਦੇ ਵਿੱਚ ਹੈਗੇ ਹੀ ਹਾਂ, ਵੀ ਇਸ ਕੰਸੈਪਟ ਦੇ ਵਿੱਚ ਕੰਮ ਹੀ ਕਰ ਰਹੇ ਹਾਂ, ਤਾਂ ਬਹੁਤ ਸਾਰੀਆਂ ਮਾਰਕੀਟ ਦੇ ਵਿੱਚ ਮੈਡੀਸਨ ਵੀ ਨੇ, ਅਤੇ ਅਸੀਂ ਫਿਰ ਉਸੇ ਤਰੀਕੇ ਨਾਲ ਇੱਕ ਮੈਡੀਸਨ ਜਿਹੜੀ ਤਿਆਰ ਕੀਤੀ, ਤਾਂ ਉਹਦੇ ਵਿੱਚ ਅੱਜ ਲੋਕਾਂ ਦਾ ਨਸ਼ਾ ਛੁਡਵਾ ਰਹੇ ਹਾਂ।
ਹੂੰ ਹੂੰ ਹੂੰ
ਤਿੰਨ ਕੁ ਸਾਲ ਤੋਂ ਫੀਲਡ ਦੇ ਵਿੱਚ ਹੈਗੇ ਆ। ਬਾਕੀ ਸਾਡੇ ਹੋਰ ਵੀ ਪ੍ਰੋਬਲਮਸ ਜਿਹੜੀਆਂ ਹੁੰਦੀਆਂ ਨੇ ਬੋਡੀ ਦੀਆਂ, ਸਾਰੀਆਂ ਪ੍ਰੋਬਲਮਸ ਦੇ ਉੱਪਰ ਕੰਮ ਕਰਦੇ ਹਾਂ, ਔਰ ਆਯੁਰਵੈਦਿਕ ਤਰੀਕੇ ਨਾਲ ਆ, ਕੋਈ ਐਲੋਪੈਥਿਕ ਆਪਣਾ ਕੋਈ ਸਿਸਟਮ ਨਹੀਂ ਗਾ, ਮਤਲਬ ਸਾਰਾ ਟੋਟਲੀ ਆਯੁਰਵੇਦ ਦਾ ਕੰਮ ਹੈ ਜੀ ਆਪਣੇ ਕੋਲ।
ਹੂੰ ਹੂੰ ਇੱਕ ਮੇਰਾ ਆਖਰੀ ਸਵਾਲ ਹੈ ਇਸ ਨਸ਼ੇ ਨੂੰ ਲੈ ਕੇ ਕਿ ਜਿਹੜਾ ਤੁਹਾਡਾ ਪ੍ਰੋਡਕਟ ਬਹੁਤ ਜ਼ਿਆਦਾ ਮਹਿੰਗਾ ਤਾਂ ਨਹੀਂ? ਕਿਉਂਕਿ ਜਿਹੜਾ ਵਿਅਕਤੀ ਨਸ਼ਾ ਕਰਦਾ ਜਾਂ ਫਿਰ ਜਿਸ ਤਰੀਕੇ ਚਿੱਟੇ ਚੁੱਟੇ ਦਾ ਨਸ਼ਾ, ਉਹ ਤਾਂ ਪਹਿਲਾਂ ਹੀ ਕਹਿ ਦਈਏ ਕਿ ਜਿਹਨੇ ਉਹਨੇ ਘਰ ਉਜਾੜ ਕੇ ਰੱਖ ਦਿੱਤਾ ਹੁੰਦਾ ਸਾਰਾ ਕੁਝ, ਜਿਹੜਾ ਜੋ ਹੱਥ ਲੱਗਿਆ ਉਹ ਚੱਕ ਕੇ ਵੇਚ ਦਿੰਦੇ ਨੇ ਕਿ ਪਿੱਛੋਂ ਪਰਿਵਾਰ ਉਸ ਦਾ ਇਲਾਜ ਵੀ ਨਾ ਕਰਾ ਸਕਣਾ। ਇੰਨਾ ਜ਼ਿਆਦਾ ਮਹਿੰਗਾ ਤਾਂ ਨਹੀਂ ਤੁਹਾਡਾ ਕਿਤੇ ਪ੍ਰੋਡਕਟ?
ਬਿਲਕੁਲ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਵੇਚ ਦਿੰਦੇ ਨੇ, ਮਤਲਬ ਕਈ ਐਸੇ ਵੀ ਕੇਸ ਆਪਾਂ ਦੇਖਿਆ, ਜਿਵੇਂ ਮਨੁੱਖਤਾ ਦੀ ਸੇਵਾ ਵਾਲੇ ਮਿੰਟੂ ਬਾਈ ਜੀ ਨੇ ਪਿੱਛੇ ਜਿਹੇ ਇੱਕ ਵੀਡੀਓ ਬਹੁਤ ਟਾਈਮ ਪਹਿਲਾਂ ਪਾਈ ਸੀਗੀ, ਇੱਕ ਘਰ ਦੀਆਂ ਚੁਗਾਠਾਂ ਤੱਕ ਲਾਹ ਕੇ ਬੰਦਾ ਵੇਚ ਗਿਆ।
ਹੂੰ ਬਿਲਕੁਲ ਬਿਲਕੁਲ, ਬਹੁਤ ਕੁਝ ਦੇਖਣ ਨੂੰ ਮਿਲਦਾ।
ਹਾਂ, ਅਤੇ ਉਹ ਮਤਲਬ ਬਹੁਤ ਸਾਰੇ ਕੇਸ ਐਸੇ ਦੇਖੇ ਨੇ ਜੀ। ਦੇਖੋ ਭਾਅ ਜੀ, ਗੱਲ ਕੀ ਹੈ ਵੀ ਇੱਕ ਬੰਦਾ ਜੇ ਮੰਨ ਲਓ ਚਾਰ ਹਜ਼ਾਰ ਰੁਪਏ ਦਾ, ਪੰਜ ਹਜ਼ਾਰ ਰੁਪਏ ਦਾ ਰੋਜ਼ ਦਾ ਚਿੱਟਾ ਕਰ ਰਿਹਾ, ਲਾ ਰਿਹਾ, ਤਾਂ ਉਦੋਂ ਅੱਧੇ ਪੈਸਿਆਂ ਨਾਲ ਅਸੀਂ ਮਤਲਬ ਉਹਦਾ ਨਸ਼ਾ ਛੁਡਾ ਦਿੰਦੇ ਹਾਂ।
ਹੂੰ ਬਿਲਕੁਲ, ਉਹ ਵੀ ਦੋ ਕੁ ਮਹੀਨੇ ਚ, ਵੱਧ ਤੋਂ ਵੱਧ ਡੇਢ ਦੋ ਮਹੀਨੇ ਚ।
ਬਿਲਕੁਲ ਬਿਲਕੁਲ ਜੀ, ਬਿਲਕੁਲ, ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ।
ਜੀ ਜੀ, ਬਹੁਤ ਧੰਨਵਾਦ ਬਾਈ, ਤੁਸੀਂ ਇਸ ਮਸਲੇ ਦੇ ਉੱਪਰ ਚਰਚਾ ਕੀਤੀ।
ਹਾਂ।
ਅਸੀਂ ਉਮੀਦ ਕੀਤੀ ਹੈ ਕਿ ਜਿਹੜੇ ਤੁਸੀਂ ਦਾਅਵੇ ਕੀਤੇ ਨੇ, ਇਹ ਦਾਅਵੇ ਤੁਹਾਡੇ ਸੱਚ ਸਾਬਤ ਹੋਣਗੇ, ਕਿ ਜੇਕਰ ਇਹ ਕੋਈ ਵੀਡੀਓ ਦੇਖ ਕੇ ਤੁਹਾਡੇ ਕੋਲ ਨਸ਼ਾ ਛਡਾਉਣ ਆਊਗਾ, ਉਹ ਵਾਕਈ ਦੇ ਵਿੱਚ ਨਸ਼ਾ ਛੱਡ ਕੇ ਪਰਿਵਾਰ ਨੂੰ ਵੀ ਆਪਣੇ ਨੂੰ ਚੰਗੇ ਰਾਹ ਲੈ ਕੇ ਜਾਊਗਾ, ਉਹ ਆਪਣੀ ਮਿਹਨਤ ਕਰਨ ਲੱਗੂ ਤੇ ਪਰਿਵਾਰ ਨੂੰ ਜਿਹੜਾ ਜਿੱਥੇ ਰੋਜ਼ ਜਿਹੜਾ ਲੜਾਈ ਕਲੇਸ਼ ਪੈਂਦਾ ਉਹ ਹਾਲਾਤ ਚੰਗੇ ਬਣਨਗੇ। ਬਹੁਤ ਧੰਨਵਾਦ ਬਾਈ।
ਬਿਲਕੁਲ ਜੀ, ਬਾਕੀ ਤੁਸੀਂ ਸਾਨੂੰ ਕਿਤੇ ਵੀ ਆ ਕੇ ਸਾਨੂੰ ਮਿਲ ਸਕਦੇ ਹੋ। ਲਗਭਗ ਪੰਜਾਬ ਦੇ ਵਿੱਚ ਚਾਰ ਆਫਿਸ ਹੈ ਜੀ ਆਪਣੇ।
ਹੂੰ ਕਿੱਥੇ ਦਫ਼ਤਰ?
ਬਰਨਾਲਾ ਆਫਿਸ ਹੈਗਾ ਜੀ ਆਪਣਾ, ਅੰਮ੍ਰਿਤਸਰ ਦੇ ਵਿੱਚ ਗੋਲਡਨ ਗੇਟ ਦੇ ਕੋਲ ਸਾਡਾ ਆਫਿਸ ਹੈਗਾ, ਬਾਕੀ ਲੁਧਿਆਣੇ ਵੀ ਆਫਿਸ ਹੈ ਆਪਣਾ।
ਹੂੰ ਜੀ।
ਇਸ ਤੋਂ ਇਲਾਵਾ ਗੁਰਦਾਸਪੁਰ ਦੇ ਵਿੱਚ ਆਫਿਸ ਹੈ ਆਪਣਾ, ਔਰ ਬਾਕੀ ਆਪਣਾ ਜੰਮੂ ਦੇ ਵਿੱਚ ਵੀ ਆਪਣੀ ਬ੍ਰਾਂਚ ਓਪਨ ਹੈ ਜੀ, ਉੱਥੇ ਵੀ ਸਾਨੂੰ ਮਿਲ, ਜੰਮੂ 'ਚ ਵੀ ਮਿਲ, ਉੱਥੇ ਵੀ ਨਸ਼ਾ ਬਹੁਤ ਹੈ ਜੀ, ਜੰਮੂ 'ਚ ਵੀ ਬਹੁਤ ਹੈ।
ਜੰਮੂ ਦੇ ਵਿੱਚ ਵੀ ਉੱਥੇ ਵੀ ਨਸ਼ਾ? ਫਿਰ ਮਤਲਬ ਇਹ ਤਾਂ ਇਕੱਲਾ ਪੰਜਾਬ ਨੂੰ ਤਾਂ ਜਿਹੜੀਆਂ ਬਦਨਾਮ ਕਰਨ ਵਾਲੀਆਂ ਗੱਲਾਂ ਨੇ ਫਿਰ ਤਾਂ, ਜਿਸ ਤਰੀਕੇ ਤੁਸੀਂ ਗੱਲ ਕਰ।
ਬਿਲਕੁਲ ਜੀ, ਅੱਜ ਹਰ ਇੱਕ ਜਗ੍ਹਾ 'ਤੇ ਨਸ਼ਾ ਹੈ। ਮਤਲਬ ਤੁਹਾਨੂੰ ਦੱਸਿਆ ਤਾਂ ਹੈਗਾ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਸ਼ਾ ਪਹੁੰਚ ਚੁੱਕਿਆ, ਤਾਂ ਪੰਜਾਬ ਨੂੰ ਤਾਂ ਸਮਝ ਲਓ ਹੁਣ ਸਮਝਦੇ ਹੋ ਤੁਸੀਂ ਸਾਰੀਆਂ ਗੱਲਾਂ।
ਹੂੰ ਹੂੰ ਬਹੁਤ ਧੰਨਵਾਦ ਬਾਈ ਇਸ ਮਸਲੇ ਦੇ ਉੱਪਰ ਚਰਚਾ ਕਰਨ ਲਈ ਜੀ।
ਹਾਂਜੀ, ਧੰਨਵਾਦ।
ਤਾਂ ਅੱਜ ਨਸ਼ੇ ਨੂੰ ਲੈ ਕੇ ਖਾਸ ਗੱਲਬਾਤ ਕੀਤੀ ਆ ਵੈਦ ਸੁਖਦੇਵ ਆਯੁਰਵੈਦਾ ਉਹਨਾਂ ਦੇ ਜਿਹੜਾ ਬਾਈ ਉਹਨਾਂ ਦੇ ਨਾਲ ਗੱਲਬਾਤ ਕੀਤੀ ਆ ਤੇ ਉਹਨਾਂ ਦੇ ਵੱਲੋਂ ਦਾਅਵਾ ਵੀ ਕੀਤਾ ਗਿਆ ਕਿ ਅਸੀਂ ਹਰ ਤਰੀਕੇ ਦਾ ਨਸ਼ਾ ਛੁਡਾਉਂਦੇ ਹਾਂ ਤੇ ਖਾਸ ਗੱਲ ਇਹ ਆ ਕਿ ਉਹ ਕਹਿੰਦੇ ਕਿ ਸਾਡੇ ਕੋਲ ਆਯੁਰਵੈਦਿਕ ਤਰੀਕੇ ਦੇ ਨਾਲ ਬਹੁਤ ਸਾਰੀਆਂ ਜੜੀ ਬੂਟੀਆਂ ਦੇ ਨਾਲ ਤਿਆਰ ਕੀਤਾ ਪ੍ਰੋਡਕਟ ਆ, ਜਿਸ ਦੇ ਨਾਲ ਇੱਕ ਤਾਂ ਇਮਿਊਨਿਟੀ ਸਿਸਟਮ ਸਟਰੋਂਗ ਹੁੰਦਾ ਤੇ ਉਸ ਦੀ ਜਿਹੜਾ ਕੋਈ ਨਸ਼ਾ ਛੱਡਦਾ ਪੇਸ਼ੈਂਟ ਉਸ ਦੀ ਬਾਡੀ ਦੇ ਉੱਪਰ ਕੋਈ ਸਾਈਡ ਇਫੈਕਟ ਨਹੀਂ ਪੈਂਦਾ। ਉਮੀਦ ਕਰਦੇ ਹਾਂ ਕਿ ਇਸ ਦੇ ਇਸ ਵੀਡੀਓ ਦੇਖ ਕੇ ਜੋ ਕੋਈ ਵਿਅਕਤੀ ਇਹਨਾਂ ਦੇ ਕੋਲ ਜਾਊਗਾ, ਨਸ਼ਾ ਵੀ ਛੱਡੂਗਾ ਤੇ ਉਸ ਦੇ ਸਰੀਰ ਦੇ ਉੱਪਰ ਕੋਈ ਅਸਰ ਨਹੀਂ ਪਊਗਾ। ਜੋ ਬਾਈ ਨੇ ਦਾਅਵੇ ਕੀਤੇ ਨੇ ਇਹ ਕਿੰਨੇ ਕੁ ਸੱਚ ਸਾਬਤ ਹੁੰਦੇ ਨੇ, ਇਹ ਬਾਈ ਉਹਨਾਂ ਦੇ ਕੋਲ ਤੁਸੀਂ ਪਹੁੰਚ ਕੇ ਜਿਹੜਾ ਵਿਜ਼ਿਟ ਕਰ ਸਕਦੇ ਹੋ। ਜੇਕਰ ਕੋਈ ਤੁਹਾਡਾ ਵੀ ਸਾਥੀ ਜਿਹੜਾ ਨਸ਼ਾ ਕਰਦਾ ਛਡਾਉਣਾ ਚਾਹੁੰਦੇ ਹੋ ਤਾਂ ਤੁਸੀਂ ਲਿਜਾ ਕੇ ਦੇਖ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਇਸ ਪੇਸ਼ਕਸ਼ ਦੇ ਵਿੱਚ ਇੰਨਾ ਹੀ, ਧੰਨਵਾਦ।